ਇੱਥੇ ਕੀ ਆਟੋ ਚਲਾਉਂਦਾ ਜਿਹੜਾ ਬੰਦਾ ਦੱਸ
ਸੋ ਲਾਈਵ ਤਸਵੀਰਾਂ ਤੁਹਾਡਾ ਕਪੂਰਥਲਾ ਰੋਡ ਤੇ ਤੁਹਾਡਾ ਸਾਂਝੇ ਕਰ ਰਿਹਾ ਕਿ ਆਟੋ ਵਾਲਾ ਨੇ ਫੜਿਆ ਜਿਹੜਾ ਕਿ ਪਰਸ ਹੁੰਦਾ ਪਿਆ ਸੀਗਾ, ਤੋਂ ਲੋਕਾਂ ਵਾਲਿਆਂ ਨੇ ਫੜ ਲਿੱਤਾ ਗਿਆ ਉਹਨੂੰ।
ਭਾਜੀ, ਕੀ ਹੋਇਆ ਜੀ?
ਭਾਈ, ਮੈਂ ਤਾਂ ਇਹਦੇ ਪਿੱਛੇ ਪਬਲਿਕ ਦੇ ਪਿੱਛੇ ਲੱਗੀ ਵੀ ਸੀ ਭਾਈ ਇਹਦੇ। ਠੀਕ ਆ ਭਾਈ, ਮੈਂ ਮਗਰ ਲਾ ਲਿਆ ਭਾਈ, ਇਹਨੇ ਮੈਨੂੰ ਸਾਈਡਾਂ ਮਾਰੀਆਂ ਭਾਈ ਬੁਲਟ ਤੇ।
ਆਟੋ ਵਾਲੇ ਨੇ?
ਬੁਲਟ ਤੇ ਸੀ ਇਹ, ਆਟੋ ਤੇ ਸੀ ਭਾਈ।
ਕਿੰਨੇ ਬੰਦੇ ਸੀਗੇ ਆਟੋ 'ਚ ਭਾਜੀ?
ਹਾਂਜੀ, ਇਹ ਤਿੰਨ ਜਣੇ।
ਇਹਨਾਂ ਉਹਨਾਂ ਨੂੰ ਤਾਂ ਅੱਗੇ ਕਰੋ ਜਿਹੜੇ
ਇਹਨਾਂ ਨੇ ਮੇਰੇ ਭਾਈ ਮੈਂ ਭਾਈ ਦੋ ਵਾਰੀ ਡਿੱਗਣ ਦੀ ਕੋਸ਼ਿਸ਼ ਕੀਤੀ, ਮੈਂ ਫੇਰ ਵੀ ਭਾਈ ਇਹਨੂੰ ਫੜ ਲਿਆ।
ਭਾਜੀ, ਟੋਟਲ ਕਿੰਨੇ ਸੀ?
ਨਹੀਂ ਨਹੀਂ, ਇਹਨਾਂ ਨੇ ਕਿਸੇ ਸਵਾਰੀ ਦਾ ਪਰਸ ਖੋਇਆ, ਕਿੰਦਾ ਖੋਇਆ?
ਭਈਏ ਕੋ ਪੈਸੇ ਲੈਣੇ ਭਈਏ ਦਾ ਭਾਈ ਖੋਇਆ।
ਆਟੋ ਵਾਲਾ ਕਿਹੜਾ?
ਆ ਮੈਂ ਤੇ ਬਿਆਨ ਲਓ, ਤੇ ਬਿਆਨ ਲਓ।
ਪੈਸੇ ਸੀਗੇ ਤੇ ਇਹਨਾਂ ਨੇ ਕੀ ਕੀਤਾ?
ਪੈ ਵੀ ਖੋਏ ਆ, ਪਰਸ ਵੀ ਖੋਇਆ।
ਨਹੀਂ, ਆਟੋ ਵਾਲੇ ਨੇ ਖੋਇਆ।
ਕਰਕੇ ਨਾਲੇ ਆਟੋ ਦੇ ਬਹਿਣ ਲੱਗੇ ਸੀ?
ਨਹੀਂ, ਆਟੋ ਵਾਲਾ ਨਾਲ।
ਅੱਛਾ, ਆਟੋ ਵਾਲਾ ਨਾਲ ਰਲਿਆ ਹੋਇਆ।
ਆਟੋ ਵਾਲਾ ਭਾਈ ਦੜਾ ਲਿਆ ਆਟੋ ਇਹਨੇ, ਬਹੁਤ ਤੇਜ਼ ਦੜਾਇਆ ਭਾਈ ਇਹਨੇ, ਬਹੁਤ ਅੱਗੇ ਰੱਖਤਾ।
ਭਾਈ, ਤੁਸੀਂ ਕਿੱਥੋਂ ਦੀ ਫੜਿਆ ਮੇਰੇ ਨੂੰ? ਕਿੱਥੋਂ ਫੜਿਆ ਮੇਰੇ ਭਾਈ ਇਹਨੂੰ?
ਇਹ ਭਾਈ ਨਹਿਰ ਤੋਂ ਲੈ ਕੇ ਰਾਜਨਗਰ ਰੋਡ ਤੋਂ ਭਾਈ ਰਾਜਨਗਰ ਇਹਨੇ।
ਇਹ ਕੌਣ ਕੌਣ ਸੀਗੇ ਭਾਜੀ? ਇਹ ਕੌਣ?
ਇਹਨਾਂ ਨੂੰ ਯਾਰ, ਤਿੰਨਾਂ ਨੂੰ ਅੱਗੇ ਦਾ ਕਰੋ।
ਜਿਹੜਾ ਤਿੰਨ ਕੌਣ ਆ?
ਦੇਖ ਸਕਦੇ ਹੋ ਤਸਵੀਰਾਂ, ਦੇਖ ਸਕਦੇ ਹੋ ਸਿੱਧੀਆਂ, ਜਿਨ੍ਹਾਂ ਨੂੰ ਇੱਥੇ ਮੌਕੇ ਤੇ ਲੋਕਾਂ ਵੱਲੋਂ ਕੀ ਹੋਇਆ ਕੀ ਸੀਗਾ ਜੀ?
ਤਸਵੀਰਾਂ ਮੌਕੇ ਤਿੰਨ ਜਣੇ ਲੋਕਾਂ ਵੱਲੋਂ ਫੜ ਲਿੱਤੇ ਗਏ ਨੇ।
ਕੀ ਹੋਇਆ ਕੀ ਸੀ ਭਾਜੀ?
ਮੈਂ ਤਾਂ ਗੱਡੀ ਚਲਾਉਣ ਡਿਆ ਸੀ। ਮੈਂ ਗੱਡੀ ਚਲਾਉਣ ਡਿਆ, ਨਾਲ ਹੀ ਸੀ ਇਹਨਾਂ ਦੇ।
ਨਹੀਂ, ਉਹ ਕਹਿੰਦੇ ਫੋਨ ਜਾਂ ਪਰਸ ਖੋਇਆ ਇਹਨਾਂ ਨੇ। ਕੀ ਖੋਇਆ ਕੀ ਆ?
ਤਿੰਨੇ ਤਿੰਨੇ ਤਿੰਨੇ।
ਨਹੀਂ, ਕੀ?
ਤੁਸੀਂ ਆਏ ਕਿੱਥੋਂ?
ਨਹੀਂ, ਪਰਸ ਨਹੀਂ, ਕੁਛ ਨਹੀਂ ਭਾਈ, ਲਿਫਾਫਾ ਹੀ ਦੇ
ਹੈਂ?
ਨਹੀਂ, ਲਿਫਾਫਾ ਖੋਇਆ ਸੀਗਾ?
ਬਾਬਾ ਖੋਇਆ ਜੀ।
ਇਹਨੇ ਖੋਇਆ ਸੀਗਾ? ਇਹ ਤੁਹਾਡੇ ਨਾਲ ਆ?
ਨਹੀਂ, ਲਿਫਾਫਾ
ਗਾਲ ਕੱਢ ਦਿੱਤੀ ਭਾਈ ਮੈਂ ਕਿਹਾ ਇਹ ਸਾਨੂੰ ਉੱਥੇ।
ਮੈਡਮ, ਤੁਸੀਂ ਲਿਫਾਫਾ ਖੋਇਆ? ਮੈਡਮ ਜੀ?
ਨਹੀਂ, ਤੁਸੀਂ ਲਿਫਾਫਾ ਖੋਇਆ?
ਨਹੀਂ, ਲਿਫਾਫਾ ਖੋਇਆ ਨਹੀਂ, ਥੱਲੇ ਡਿੱਗਿਆ ਸੀ ਮੈਂ।
ਹੁਣੇ ਤੁਸੀਂ ਕਹਿੰਦੇ ਲਿਫਾਫਾ ਖੋਇਆ ਕੱਲਾ।
ਉਹਨੇ ਗਾਲ ਕੱਢਤੀ, ਇਹਨਾਂ ਨੇ ਚਪੇੜ ਮਾਰਤੀ।
ਨਹੀਂ, ਹੋਇਆ ਕੀ ਸੀਗਾ? ਗੱਲਬਾਤ ਕੀ ਹੋਈ ਜੀ?
ਗੱਲਬਾਤ ਗਾਲ ਕੱਢ ਦਿੱਤੀ ਸੀ।
ਕਿੰਨੇ?
ਭਈਏ।
ਅੱਛਾ ਜੀ, ਫਿਰ ਤੁਸੀਂ ਅੱਗੋਂ ਦਾ ਲਿਫਾਫਾ ਖੋਲਿਆ?
ਲਿਫਾਫਾ ਖੋਲਿਆ ਫਿਰ?
ਲਿਫਾਫਾ ਨਹੀਂ ਖੋਇਆ ਸੀ, ਉਹ ਨਾ ਥੱਲੇ ਡਿੱਗ ਗਿਆ ਸੀ।
ਇਹਨੇ ਗਾਲ ਕੱਢਣੀ ਸੀ, ਤੁਸੀਂ ਖੋ ਮਾਰ ਕਰੂੰਗੇ ਤੇ।
ਆਪਾਂ ਖੋ ਕੱਢਿਆ।
ਭਾਜੀ, ਕਿਹੜਾ ਭਾਈ ਆ? ਕਿਹੜਾ, ਕਿਹਦੇ ਵੱਲੋਂ ਕਹਿ ਰਹੇ? ਕਿੱਥੇ ਆ, ਕਿੱਥੇ ਹੋ?
ਇਹ ਤਾਂ ਪਤਾ ਨਹੀਂ ਹੁਣ, ਉਹ ਤੇ ਬੰਦਾ ਘਰੇ।
ਇਹ ਤਿੰਨੋਂ ਹੀ ਕਹਿੰਦੇ ਪਏ ਆ।
ਘਰ ਜੋ ਕਿੱਥੋਂ ਆ, ਕਿੱਥੋਂ ਰਿਹਾ?
ਸੋ ਦੇਖ ਸਕਦੇ ਹੋ ਮੌਕੇ ਦੇ ਜਿਹੜੇ ਦੋ ਬੰਦੇ ਦੇ ਇੱਕ ਜਿਹੜੀ ਹੈ
ਦੋ ਦੱਸ ਦਈਏ ਕਿ ਤਿੰਨ ਚੋਰੀ ਦਾ ਆਰੋਪ ਕਿ ਤਿੰਨ ਬੰਦਿਆਂ ਨੂੰ ਫੜਿਆ ਲੋਕਾਂ ਵੱਲੋਂ।
ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਵੱਲੋਂ ਤੇ ਪਬਲਿਕ ਵੱਲੋਂ ਫੜਿਆ ਗਿਆ।
ਅੱਛਾ, ਕੱਟ ਮਾਰੇ ਭਾਜੀ ਇਹਨਾਂ ਨੇ?
ਹੋਰ।
ਅੱਛਾ ਜੀ ਭਾਜੀ।
ਭਾਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨਾਂ ਨੇ ਖੋਇਆ ਵਾ?
ਸਾਨੂੰ ਤੇ ਭਾਈ ਕੱਟ ਮਾਰਿਆ ਸੀ, ਤਾਂ ਪਿੱਛੇ ਆਏ ਆ। ਰਾਜਨਗਰ ਦੇਖਿਆ, ਇਹਨਾਂ ਨੂੰ ਘੇਰਿਆ ਹੋਇਆ ਸਾਰਿਆਂ ਨੇ।
ਅੱਛਾ, ਘੇਰਿਆ ਹੋਇਆ ਸੀ ਲੋਕਾਂ ਵੱਲੋਂ ਘੇਰਿਆ ਗਿਆ
ਬਾਅਦ ਚ ਇਹਨਾਂ ਨੇ ਪਤਾ ਲੱਗਾ ਕਿ ਪਰਸ ਖੋਏ ਹੋਏ ਆ।
ਤੇ ਜਿਹਦਾ ਪਰਸ ਖੋਇਆ ਉਹ ਕਿੱਥੇ ਹੈ ਬੰਦਾ?
ਉਹਦਾ ਪਤਾ ਨਹੀਂ ਭਾਈ, ਉਹ ਘਰੇ ਚੱਲ ਗਿਆ ਮੇਰੇ ਖਿਆਲ ਨਾਲ, ਆਊਗਾ ਸ਼ਾਇਦ ਇੱਧਰ। ਵਿਚਾਰਾ ਦਿਹਾੜੀਦਾਰ ਭਾਈ, ਮਜ਼ਦੂਰ ਬੰਦਾ, 5-600 ਦਿਹਾੜੀ ਕਮਾ ਕੇ ਆਪਣੇ।
ਅੱਛਾ, ਪੈਸੇ ਲਗਾ ਲਏ ਇਹਨਾਂ ਨੇ?
ਪੈਸੇ ਲਗਾ ਲਏ ਹੋਏ ਇਹਨਾਂ ਨੇ।
ਕਿਉਂਕਿ ਭਾਈ ਆਟੋ ਦੇਖ ਲਿਆ।
ਪੈਸੇ
ਕਿੰਨੇ ਪੈਸੇ ਸੀਗੇ ਪਰਸ 'ਚ?
ਭਾਈ?
ਹੈ?
ਉਹ ਕਹਿੰਦੇ ਪੈਸੇ ਤੁਸੀਂ ਲਗਾ ਲਏ ਆ।
ਨਹੀਂ, ਰਾਜਨਗਰ ਤੁਹਾਨੂੰ ਉੱਥੇ ਕਿਉਂ ਰੋਕਿਆ ਹੋਇਆ ਸੀ?
ਉਹ ਇਹਨਾਂ ਦੇ ਘਰੇ ਬੁਲਟ ਆ ਨਾ ਸਾਈਡ।
ਨਹੀਂ, ਉਹ ਕਹਿੰਦੇ ਪੈਸੇ ਤੁਸੀਂ ਲਿਖਾ ਲਏ ਆ ਪਰਸ 'ਚ।
ਨਹੀਂ ਭਾਈ।
ਤੇਰਾ ਪਰਸ ਕਿੱਥੇ ਆ?
ਮੇਰਾ ਪਰਸ।
ਤੇਰਾ ਪਰਸ ਕਿੱਥੇ ਆ?
ਭਾਜੀ, ਤੁਸੀਂ ਉਹਨਾਂ
ਤੁਸੀਂ ਕਿੱਥੋਂ ਆ ਰਹੇ ਸੀਗੇ?
ਹੁਣ ਯਾਰ, ਬਰਾਬਰ ਖੜੇ ਹੋ ਯਾਰ, ਮੂੰਹ 'ਚ ਵਾੜ ਦੋ ਫੋਨ।
ਫੇਰ ਜਾਣਾ।
ਤੁਸੀਂ ਇਕੱਠੇ ਆ ਤਿੰਨੋਂ ਹੀ?
ਸਾਰੇ ਖੜੇ ਆ, ਤੂੰ ਇਕੱਲਾ ਕਰ ਲੈ, ਪਿੱਛੇ ਹੋ ਜਾਂਦਾ ਮੈਂ ਭਰਾ।
ਇਹ ਇਹਨਾਂ ਨੇ
ਬਰਾਬਰ ਖੜੇ ਹੋਇਆ ਕਰੋ ਯਾਰ।
ਨਿਆਣੇ ਲਾਈ ਵਿੱਚ ਨਿਆਣੇ।
ਨਹੀਂ, ਤੁਹਾਡੇ ਨਾਲ ਦੇ ਆ ਜਾਂ ਕੀ ਸਵਾਰੀ ਹੈ ਤੁਹਾਡੀ?
ਸਵਾਰੀਆਂ।
ਫਿਰ ਤੁਸੀਂ ਭਜਾਇਆ ਕਿਉਂ ਆਟੋ? ਜੇ ਸਵਾਰੀਆਂ ਸੀ ਤੇ ਆਟੋ ਕਿਉਂ ਭਜਾਇਆ ਫਿਰ?
ਸੋ ਦੇਖ ਸਕਦੇ ਹੋ ਕਿ ਸ਼ਰਾਬ ਦੀ ਬੋਤਲ ਵੀ ਜਿਹੜੀ ਪਈ ਹੋਈ ਹੈ।
ਸੋ ਸ਼ਰਾਬ ਦੀ ਬੋਤਲ ਵੀ ਆਟੋ 'ਚ ਦੇਖ ਸਕਦੇ ਹੋ।
ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿਹੜਾ ਸ਼ਰਾਬ ਪੀ ਕੇ ਆਟੋ ਚਲਾ ਰਹੇ ਸੀਗੇ ਮੌਕੇ ਤੇ। ਦੇਖ ਸਕਦੇ ਹੋ ਕਿ ਹੁਣ ਜਿਹੜੇ ਲੋਕਾਂ ਨੇ ਇੱਥੇ ਕਾਫੀ ਉਹਨਾਂ ਨੂੰ ਰਸ਼ ਪੈ ਗਿਆ, ਫੜ ਲਿਆ ਇਹਨਾਂ ਨੂੰ ਉੱਥੇ। ਤਸਵੀਰਾਂ ਵੀ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਇੱਕ ਕੋਈ ਪ੍ਰਵਾਸੀ ਜਾ ਰਿਹਾ ਸੀਗਾ ਤਾਂ ਉਹਦਾ ਪਰਸ ਜਿਹੜਾ ਇਹਨਾਂ ਨੇ ਖੋਇਆ। ਉਸ ਤੋਂ ਬਾਅਦ ਜਿਹੜਾ ਰਾਜਨਗਰ ਮੋੜ ਤੋਂ ਪਿੱਛਾ ਕਰ ਰਹੇ ਸੀ ਕਾਫੀ ਲੋਕ ਤੇ ਇੱਥੇ ਆ ਕੇ ਇਹਨਾਂ ਨੂੰ ਫੜ ਲਿੱਤਾ ਗਿਆ। ਤਿੰਨ ਵਿਅਕਤੀ ਨੇ, ਦੋ ਜਿਹੜੇ ਬੰਦੇ ਨੇ ਤੇ ਇੱਕ ਲੇਡੀਜ਼ ਹੈ ਨਾਲ, ਜਿਹੜੀ ਕਿ ਇਹਨਾਂ ਦਾ ਪਰਸ ਜਿਹਨਾਂ ਨੇ ਖੋਇਆ ਔਰ ਪੈਸੇ ਜਿਹੜੇ ਦੱਸਿਆ ਜਾ ਰਿਹਾ ਕਿ ਸਾਰੇ ਕੱਢ ਲਿੱਤੇ ਗਏ ਆ। ਇਹ ਹਾਲਾਤ ਦੇਖ ਸਕਦੇ ਹੋ ਕਿ ਜੇ ਤੁਸੀਂ ਵੀ ਆਟੋ 'ਚ ਬਹਿੰਦੇ ਹੋ, ਦੇਖ ਸਕਦੇ ਹੋ ਸਰਦਾਰ ਜੀ ਨੇ ਫੜ ਲਿਆ। ਸਰਦਾਰ ਜੀ ਨੇ ਦੇਖ ਸਕਦੇ ਹੋ ਗੱਲਬਾਤ ਜਿਹੜੀ ਹੈ ਕਰ ਰਹੇ ਨੇ।
ਇਹ ਸਵਾਰੀਆਂ ਵਿੱਚ ਬੈਠੀਆਂ ਸੀ,
ਮੈਂ ਪਿੱਛੋਂ ਪੈਗ ਲਾ ਕੇ ਆ ਰਿਹਾ।
ਤੇ ਸਵਾਰੀਆਂ ਕਿੱਥੋਂ ਬਿਠਾਈਆਂ ਤੂੰ?
ਇਹ ਬਾਹਰ ਚਿੱਟਾ ਪੀਂਦੇ ਆ ਰਲ ਕੇ।
ਹਾਂਜੀ ਭਾਈ।
ਹਾਂ ਹਾਂ, ਚਿੱਟਾ ਪੀਂਦੇ ਰਲ ਕੇ।
ਚਿੱਟਾ ਪੀਂਦੇ ਹੋ?
ਤਾਈ ਜੱਟ ਹੋਏ।
ਬਾਹਾਂ ਲਾਓ ਆਪਣੀਆਂ।
ਨਸ਼ਾ ਕਰਦੇ ਹੋ ਤੁਸੀਂ? ਨਸ਼ਾ ਕਰਦੇ ਹੋ?
ਬਾਹਾਂ ਲਾਓ, ਬਾਹਾਂ ਲਾਓ।
ਨਸ਼ਾ ਕਰਦੇ ਹੋ? ਬਾਹਾਂ ਦਿਖਾਓ ਤੁਸੀਂ। ਨਹੀਂ, ਨਸ਼ਾ ਕਰਦੇ ਹੋ?
ਨਹੀਂ, ਚਿੱਟਾ ਪੀਤਾ ਪਿਆ ਤੁਸੀਂ?
ਸਾਰੇ ਤੁਹਾਡਾ ਦੇ ਇਲਜ਼ਾਮ ਲਗਾ ਰਹੇ ਕਿ ਤੁਸੀਂ ਨਸ਼ਾ ਕੀਤਾ ਹੈ। ਨਹੀਂ, ਤੁਸੀਂ ਨਸ਼ਾ ਕਰਦੇ ਹੋ?
ਨਸ਼ਾ ਕਰਦੇ ਆ ਮਤਲਬ।
ਤੇ ਫਿਰ ਕਿਉਂ ਲੋਕਾਂ ਨੂੰ ਥੋੜੀ ਤੰਗ ਕਰਕੇ ਨਸ਼ਾ ਕਰਨਾ ਤੁਸੀਂ?
ਨਹੀਂ, ਆਪਾਂ ਨਹੀਂ ਲੋਕਾਂ ਨੂੰ, ਮੇਰਾ ਘਰ ਵਾਲਾ ਕੰਮ ਤੇ ਲੱਗਾ ਹੋਇਆ।
ਪਰ ਨਹੀਂ, ਆਮ ਪਬਲਿਕ ਨੂੰ ਨਾ ਪਰੇਸ਼ਾਨ
ਆ ਜਿਹੜਾ ਤੇਰੇ ਨਾਲ ਬੰਦਾ ਸੀ ਉਹ ਕੌਣ ਹੈ?
ਮੇਰਾ ਘਰ ਵਾਲਾ।
ਨਹੀਂ, ਦੋਨੋਂ ਮਿਲ ਕੇ ਨਸ਼ਾ ਕਰਦੇ ਹੋ ਤੁਸੀਂ?
ਫੈਕਟਰੀ 'ਚ ਕੰਮ ਕਰਦਾ।
ਤੇ ਅੱਜ ਮਤਲਬ ਖੋਹਣ ਦੀ ਕੀ ਲੋੜ ਪਈ ਕਿਸੇ ਦਾ ਪਰਸ ਵਗੈਰਾ ਇਦਾਂ?
ਪਰਸ ਨਹੀਂ ਖੋਇਆ ਭਾਈ।
ਤੇ ਆਟੋ ਵਾਲਾ ਨਾਲ ਹੈ ਤੁਹਾਡੇ? ਸਹੀ ਦੱਸਿਓ ਵੀ ਇਹ ਛੱਡ ਦੇਣਗੇ ਤੁਹਾਨੂੰ।
50 ਰੁਪਏ ਉਹ ਕੋ 20 ਰੁਪਏ ਮੰਗੇ, ਮੈਂ ਕਿਹਾ ਪੈਸੇ ਲੁੱਟੇ ਹੈ।
ਇਹ ਆਟੋ ਵਾਲਾ ਨਾਲ ਤੁਹਾਡੇ?
ਆਟੋ ਵਾਲਾ
ਉਹਨੇ 50 ਦੇ।
ਇੱਕ ਮਿੰਟ ਭਾਈ।
ਕਿਹਾ ਸੀ ਭਾਈ ਨੂੰ, ਮੈਂ ਕਿਹਾ ਰੋਕ ਲਓ, ਉਹਨਾਂ ਦੇ ਬੁਲਟ 'ਚ ਲੱਗ ਗਿਆ।
ਨਹੀਂ, ਜਦੋਂ ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਨਾਲ ਉਤਰਨਾ ਸੀਗਾ ਕਿਤੇ ਜਾਂ ਤੁਹਾਡੇ ਨਾਲ ਨੇ?
ਹਾਂਜੀ, ਅਸੀਂ ਉਤਰਨਾ ਹੀ।
ਤੇ ਲੋਕ ਕਹਿ ਰਹੇ ਨੇ ਕਿ ਤੁਸੀਂ ਨਸ਼ਾ ਕਰਦੇ ਹੋ।
ਮੈਡਮ ਜੀ, ਇੱਕ ਸਵਾਲ ਹੈ, ਤੁਸੀਂ ਇਹ ਗਲਤ ਕੰਮ ਕਿਉਂ ਕਰਦੇ ਹੋ?
ਭਾਈ, ਗਲਤੀ ਹੋ
ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ ਨਸ਼ਾ ਕਰਦਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਕਿੰਨਾ ਸਮਾਂ ਹੋ ਗਿਆ?
ਇਹ ਲੈਟਰ ਵੀ ਤੁਸੀਂ ਹੱਥ 'ਚ ਫੜਿਆ ਪਿਆ।
ਆਹ ਤੁਹਾਡੇ ਹੱਥ 'ਚ ਲੈਟਰ ਵੀ ਹੈ।
ਖੋਲੀ ਹੱਥ ਲੈਟਰ।
ਕਿੰਨੇ ਲਵਾਇਆ ਤੁਹਾਨੂੰ ਨਸ਼ਾ? ਕਿੰਨੇ ਲਵਾਇਆ?
ਆ ਲੈਟਰ ਦਿਖਾ।
ਨਸ਼ਾ ਕਿੰਨੇ ਲਵਾਇਆ ਸੀ?
ਸ਼ੋਅ ਕਰ, ਸ਼ੋਅ ਕਰ ਸਾਹਮਣੇ।
ਦੇਖ ਸਕਦੇ ਹੋ ਹੱਥ 'ਚ ਲਾਈਟਰ ਵੀ
ਦੇਖ ਸਕਦੇ ਹੋ ਹੱਥ 'ਚ ਲਾਈਟਰ ਵੀ ਫੜਿਆ ਔਰ ਨਾਲ ਜੋ ਕਿਹਾ ਵੀ ਜਾ ਰਿਹਾ ਕਿ ਆਪਾਂ ਨਸ਼ਾ ਕਰਦੇ ਆ।
ਭਾਈ, ਕਿਹੜਾ ਨਸ਼ਾ ਕਰਦੇ ਹੋ ਤੁਸੀਂ? ਸੱਚ ਦੱਸਿਓ। ਉਹ ਕਹਿੰਦੇ ਮੈਂ ਨਸ਼ਾ ਕਰਦੀ ਆ।
ਕਿੱਥੇ ਰਹਿੰਦੇ, ਕਿੱਥੇ ਤੁਸੀਂ, ਕਿੱਥੇ ਰਹਿੰਦੇ ਹੋ?
ਦਾਰੂ ਤੂੰ ਇਕੱਠੇ ਇਹਦੇ ਨਾਲ ਪੀਤੀ ਆਟੋ ਵਾਲੇ ਨਾਲ।
ਤੁਹਾਡਾ ਕੀ ਨਾਮ ਹੈ ਭਾਜੀ?
ਦਾਰੂ ਨਹੀਂ ਪੀਣ ਦਿੰਦੀ ਮੈਂ।
ਤੁਹਾਡਾ ਕੀ ਨਾਮ ਹੈ?
ਉਹ ਕਹਿੰਦਾ
ਚਿੱਟਾ ਲਾਉਣ ਦਿੰਦੇ ਹੋ?
ਦਾਰੂ ਨਹੀਂ ਪੀਣ ਦਿੰਦੀ।
ਕੰਮ ਕੀ ਕਰਦੇ ਤੁਸੀਂ?
ਮੈਂ ਭਾਈ ਚੱਪਲ ਦਾ ਕੰਮ ਕਰਦਾ ਭਾਈ, ਡੈਮੇਜ।
ਭਾਜੀ, ਮਿਹਨਤ ਦੇ ਪੈਸੇ ਨਹੀਂ ਮਿਲਦੇ ਫੈਕਟਰੀ ਤੋਂ?
ਮਿਲਦੇ ਭਾਈ।
ਤੇ ਫਿਰ ਆਪਾਂ ਇਹ ਕੰਮ ਕਿਉਂ ਕਰਦੇ ਪਏ ਆ?
ਆਪਾਂ ਨਹੀਂ ਕੀਤੀ ਗਲਤੀ।
ਕਿੰਨੇ ਕੀਤਾ ਭਾਜੀ ਫਿਰ?
ਨਹੀਂ, ਜੇ ਨਹੀਂ ਕੀਤੀ ਤੇ ਫਿਰ ਮਾਫੀਆ ਕਿਉਂ ਮੰਗ ਰਹੇ ਹੋ ਤੁਸੀਂ?
ਭਾਈ, ਹੁਣ ਭਾਈ ਨੂੰ ਕਿਹਾ ਸੀ ਰੋਕ ਲਓ, ਰੋਕ ਲਓ ਆਟੋ, ਰੋਕ ਲਓ।
ਨਹੀਂ ਨਹੀਂ, ਪਰਸ ਭਾਜੀ ਰੋਕ ਲਓ ਦਾ ਮਤਲਬ ਜੇ ਪਰਸ ਖੋਇਆ ਕਿੰਨੇ ਸੀਗਾ?
ਭਾਈ, ਆਪਾਂ ਨਹੀਂ ਹੋਇਆ।
ਪਰਸ ਭਾਈ ਖੋਇਆ ਹੀ ਨਹੀਂ ਉਹ।
ਕੀ
ਕੀ ਖੋਇਆ ਕੀ ਸੀਗਾ?
ਪਾਪਾ ਜੀ, ਆਪਾਂ ਵਾਪਸ ਦੇ ਦਿੱਤਾ।
ਅੱਛਾ, ਲਿਫਾਫਾ ਖੋਇਆ ਸੀ?
ਲਿਫਾਫਾ ਖੋਇਆ ਸੀ?
ਪਾਪਾ ਜੀ, ਤੁਹਾਨੂੰ ਕਿਹਾ ਨਹੀਂ ਉਹਨੇ ਮੇਰੇ
ਵਾਪਸ ਕਰਤਾ ਉਹ? ਵਾਪਸ ਕਰਤਾ?
50 ਰੁਪਏ ਦਿੰਦੇ, ਉਹ ਕਹਿੰਦੇ ਟੁੱਟੇ ਪੈਸੇ ਦੇ ਦਿਓ।
ਹੱਥ ਦਾ ਥੱਲੇ ਕਰੋ।
ਅੱਛਾ, ਉਹ ਵੀ ਰਿਕਸ਼ੇ ਦੇ ਵਿੱਚ ਬੈਠਾ ਹੋਇਆ ਸੀ ਬੰਦਾ?
ਹਾਂਜੀ।
ਨਹੀਂ ਨਹੀਂ, ਆਟੋ 'ਚ ਬੈਠਾ ਸੀ ਉਹ।
ਬਈ ਤੁਹਾਡੇ
ਆਟੋ ਦੇ ਨਾਲ ਹੀ ਸੀ ਉਹ।
ਨਹੀਂ, ਜਿਵੇਂ ਤੁਸੀਂ ਕਰਦੇ ਹੋ ਇਦਾਂ ਦਾ ਕੋਈ ਆਟੋ ਦੇ ਵਿੱਚ ਬੈਠੇਗਾ ਨਹੀਂ ਡਰਦਾ ਮਾਰਾ। ਜੇ ਕਿਸੇ ਹਰੇਕ ਬੰਦੇ ਨੇ ਇੱਥੇ ਖੋਹਣ ਲੱਪੀ।
ਆਪਾਂ ਕਿਹੜਾ ਆਟੋ 'ਚ ਰੋਜ਼ ਰੋਜ਼।
ਸੋ ਦੇਖ ਸਕਦੇ ਹੋ ਮੌਕੇ ਤੇ ਉਹਨਾਂ ਦੇ ਆਟੋ ਦੀ ਚਾਬੀ ਜਿਹੜੀ ਦਿੱਤੀ ਜਾ ਰਹੀ ਵਾਪਸ।
ਚਾਬੀ ਜਿਹੜੀ ਵਾਪਸ ਕਰਤੀ ਜਾ ਰਹੀ ਹੈ ਆਟੋ ਵਾਲਾ।
ਭਾਈ ਪੈਰੀ ਪਹਿਲਾਂ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ? ਨਸ਼ਾ ਕਰਦੇ ਕਿੰਨਾ ਟਾਈਮ ਹੋਇਆ ਤੁਹਾਨੂੰ?
ਫੋਨ ਵੀ ਹੈਗਾ।
ਭਾਈ, ਨਸ਼ਾ ਨਹੀਂ ਕਰੀਦਾ ਇੰਨਾ।
ਚਲੋ ਜਿੰਨਾ ਵੀ ਕਰਦੇ ਹੋ, ਕਿੰਨਾ ਟਾਈਮ ਹੋ ਗਿਆ? ਮਾੜਾ ਮੋਟਾ ਕਰਦੇ ਹੋ, ਕਿੰਨਾ ਕੁ ਟਾਈਮ ਹੋ ਗਿਆ ਕਰਦੇ ਨੂੰ?
ਹੁਣ ਇੱਕ ਦੋ ਦੇ ਕਰਕੇ, ਤਾਂ ਕਰਕੇ ਘਰ ਦੇ ਤੇ ਕਹਿੰਦੇ ਸੈਂਟਰ ਤਾਂ ਚੁਕਾ।
ਸੈਂਟਰ ਜਗਾ ਦੇਣਾ ਘਰ ਦੇ ਕਹਿੰਦੇ, ਤੇ ਤੁਸੀਂ ਲੋਕਾਂ ਦੇ ਪਰਸ ਖੋਈ ਜਾਂਦੇ, ਲਿਫਾਫੇ ਖੋਈ ਜਾਂਦੇ। ਜੇ ਨਸ਼ੇ ਤੋਂ ਬੰਦਾ ਟੁੱਟਦਾ ਤੇ ਤਾਂ ਹੀ ਇਹ ਕੰਮ ਕਰਦਾ। ਨਸ਼ਾ ਕਰਦੇ ਕਿਉਂ ਹੈ?
ਲੈਂਦੇ ਕਿੱਥੋਂ ਚਿੱਟਾ?
ਚਿੱਟਾ ਨਹੀਂ ਪੀਦਾ ਸੀ।
ਕੀ ਪੀਂਦੇ ਹੋ? ਕਿਹੜਾ ਨਸ਼ਾ ਕਰਦੇ ਹੋ?
ਉਹ ਤੇ ਪਾਸ ਜਿਹੜੀਆਂ ਗੋਲੀਆਂ ਮਿਲਦੀਆਂ।
ਮੈਡੀਕਲ ਨਸ਼ਾ, ਮੈਡੀਕਲ ਨਸ਼ਾ।
ਕੌਣ ਵੇਚਦਾ?
ਸੈਂਟਰ ਤੋਂ ਗੋਲੀ ਨਹੀਂ ਮਿਲਦੀ ਹੈਡ ਨੂੰ।
ਸੈਂਟਰ ਤੋਂ। ਅੱਛਾ, ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ?
ਜਿਹੜੀ ਜ਼ੁਬਾਨ ਥੱਲੇ ਰੱਖਦੇ ਨੇ।
ਆਧਾਰ ਕਾਰਡ।
ਤੁਸੀਂ ਕਿੱਥੋਂ ਲਿਆਂਦੇ ਹੋ?
ਹਾਂਜੀ, ਆਧਾਰ ਕਾਰਡ।
ਜੇ ਉਹ ਨਸ਼ਾ, ਜੇ ਤੁਸੀਂ ਜ਼ੁਬਾਨ ਥੱਲੇ ਗੋਲੀ ਰੱਖਦੇ ਹੋ, ਇਹਦਾ ਮਤਲਬ it means ਤੁਸੀਂ ਨਸ਼ਾ ਕਰਦੇ ਹੋ।
ਹਾਂ, ਕਰਦੇ ਹੋ।
ਨਹੀਂ, ਉਹ ਨਸ਼ਾ।
ਉਹ ਨਸ਼ੇ ਛਡਾਣ ਨੂੰ ਆ ਦਵਾਈ ਉਹ, ਤੇ ਨਸ਼ਾ ਪਹਿਲੇ ਕਰਦੇ ਹੋਵੋਗੇ?
ਹਾਂਜੀ, ਉਹ ਨਸ਼ਾ ਛੁਡਾਉਣ ਵਾਸਤੇ।
ਪਹਿਲੇ ਕੀ ਕੀ ਕਿਹੜਾ ਨਸ਼ਾ ਕਰਦੇ?
ਗੋਲੀਆਂ ਕਿੱਥੋਂ ਲੈਂਦੇ ਹੋ ਤੁਸੀਂ? ਉਹ ਮਿਲਦੀਆਂ ਹੀ ਨਹੀਂ ਆਲਰੇਡੀ।
ਮਿਲਦੀਆਂ ਆਧਾਰ ਕਾਰਡ ਤੇ ਮਿਲਦੀਆਂ।
ਆਧਾਰ ਕਾਰਡ ਤੇ ਮਿਲਦੀਆਂ, ਕਿੱਥੋਂ ਮਿਲਦੀਆਂ? ਸਿਵਲ ਹਸਪਤਾਲ ਤੋਂ?
ਮੇਰਾ
ਨਹੀਂ, ਸਿਵਲ ਚ ਵੀ ਮਿਲਦੀਆਂ, ਇੱਥੋਂ ਸੈਂਟਰ ਭਈਆ ਮਿਲਦੀਆਂ।
ਦੋਨੋਂ ਕਰਦੇ ਹੋ ਤੁਸੀਂ ਦੋਨੋਂ? ਤੁਹਾਡੀ ਆਈਡੀ ਬਣੀ ਹੋਈ ਹੈ ਗੋਲੀ ਵਾਸਤੇ?
ਹਾਂਜੀ। ਹਾਂਜੀ, ਆਧਾਰ ਕਾਰਡ।
ਤੇ ਅੱਜ ਕੀ ਲੋੜ ਏਦਾਂ ਦੀ ਪੈ ਗਈ ਕਿ ਤੁਹਾਨੂੰ ਪਰਸ ਹੀ ਖੋਣਾ ਪਿਆ?
ਕਿਸੇ ਦਾ ਪਰਸ ਕਿਉਂ ਖੋਇਆ? ਜੇ ਇੰਨੀ ਪਬਲਿਕ ਇਕੱਠੀ ਹੋਈ ਹੈ, ਫਿਰ ਗਲਤੀ ਮੰਨੋ ਆਪਣੀ।
ਹਾਂਜੀ।
ਮੰਨਦੇ ਹੋ ਗਲਤੀ? ਮੰਨਦੇ ਹੋ?
ਮੰਨਦੇ ਹੋ ਨਾ?
ਅੱਗੇ
ਅੱਗੇ ਹਰਕਤ ਕੀਤੀ ਹੈ।
ਚੋਰਾਂ ਵੱਲੋਂ ਜਿਹੜਾ ਮੰਨਿਆ ਜਾ ਰਿਹਾ ਕਿ ਗਲਤੀ ਵੀ ਮੰਨੀ ਜਾ ਰਹੀ ਹੈ।
ਤੇ ਤੁਸੀਂ ਤਾਂ ਇਹੀ ਸਮਝਿਆ ਕਿ ਉਹਦੇ ਵਿੱਚ ਪੈਸੇ ਹੋਣਗੇ, ਤਾਂ ਹੀ ਲਿਫਾਫਾ ਖੋਇਆ ਉਹਦਾ, ਪਰ ਤੁਹਾਨੂੰ ਉਹ ਚ ਮਿਲੇ ਨਹੀਂ ਪੈਸਾ, ਤੁਸੀਂ ਵਾਪਸ ਕਰਤਾ। ਖੋਇਆ ਤਾਂ ਹੈਗਾ ਨਾ ਤੁਸੀਂ।
ਪਰ ਕਿਤੇ ਨਾ ਕਿਤੇ ਇਹ ਇੱਕ ਚੀਜ਼ ਹੈ, ਇੱਕ ਦੇਖੋ ਤੁਸੀਂ ਉਹਦਾ ਜਿਹੜਾ ਲਿਫਾਫਾ ਕਿਸ ਕਾਰਨ ਖੋਇਆ ਕਿਉਂ ਸੀਗਾ ਮਤਲਬ?
ਉਹ ਇੱਥੇ ਖੜਾ ਹੋ।
ਇੱਧਰ ਭਾਜੀ,
ਕੀ ਕਾਰਨ ਕੀ ਸੀ ਭਾਜੀ ਪਰਸ ਖੋਹਣ ਦਾ? ਕਿਸੇ ਦਾ
ਨਸ਼ਾ ਕਰਨਾ ਸੀਗਾ।
ਭਾਈ ਹੈ।
ਇਹ ਆਟੋ ਵਾਲੇ ਤੁਹਾਡੇ ਨਾਲ ਹੈ?
ਨਹੀਂ ਭਾਈ, ਆਪਾਂ ਉੱਥੇ ਕਪੂਰਥਲੇ ਚੌਂਕ ਉਤਰਨਾ।
ਹਾਂਜੀ, ਨਹੀਂ, ਇਹ ਕਿਹਦੇ ਨਾਲ ਆਏ ਆਟੋ ਵਾਲੇ? ਨਹੀਂ, ਆਟੋ ਵਾਲੇ ਤੁਹਾਡੇ ਨਾਲ ਹੈ ਕਿ ਤੁਸੀਂ ਉੱਦਾਂ ਬੈਠੇ ਸੀ ਇਹਨਾਂ ਦੇ ਆਟੋ 'ਚ?
ਨਹੀਂ, ਆਟੋ ਜਿਹੜਾ ਹੀ ਉਤਰਨਾ ਹੀ ਬਾਬਾ ਗੇਲ ਅੱਗੇ ਜਾ।
ਹਾਂਜੀ। ਨਹੀਂ ਨਹੀਂ, ਤੁਸੀਂ ਕਿੱਥੋਂ ਬੈਠੇ ਸੀ ਇਹਨਾਂ ਦੇ ਨਾਲ?
ਇਹਨਾਂ ਦੇ ਹੀ ਨਾਲ ਇੱਥੇ ਬੈਠੇ ਹੀ ਬਾਹਰ ਤੋਂ।
ਤੁਸੀਂ ਚੋਰੀ ਕੀਤੀ ਹੈ ਕਹਿੰਦੇ ਪਏ?
ਚੋਰੀ ਨਹੀਂ ਕੀਤੀ।
ਉਹ ਕਹਿੰਦੇ ਤਾਂ ਪਏ ਆ।
ਨਹੀਂ, ਤੁਸੀਂ ਉਹਨਾਂ ਦੇ ਨਾਲ ਆਟੋ 'ਚ ਬੈਠੇ ਸੀ ਉਹ ਜਿਹੜੇ
ਛੋਟਾ ਜਿਹਾ ਮੇਰਾ ਬੱਚਾ ਵੀ ਹੈ। ਚੋਰੀਆਂ ਕਰਾਂਗੇ ਤਾਂ ਮੁੰਡਾ ਆਪਣਾ ਕਿੱਦਾਂ ਪਾਲੂਗਾ?
ਗੱਲ ਕੀ ਹੋਈ? ਗੱਲ ਕੀ? ਗਲਤੀ ਹੋ ਗਈ?
ਨਹੀਂ, ਪਹਿਲਾਂ ਕੀਤਾ ਹੀ
ਨਹੀਂ, ਤੁਸੀਂ ਇਹਨਾਂ ਦੇ ਇਹਨਾਂ ਦੇ ਕਹਿਣ ਤੇ ਕਰਦੇ ਸੀਗੇ ਤੁਸੀਂ ਭਾਈ?
ਬਾਅਦ ਹੁਣ ਜਿਹੜਾ ਘਰ ਵਾਲੇ ਵੱਲੋਂ ਹੱਥ ਜੋੜੇ ਜਾ ਰਹੇ ਨੇ ਆਪਣੀ ਹੀ ਜਿਹੜੀ ਘਰ ਵਾਲੀ ਦੇ ਅੱਗੇ, ਪਰ ਕਿਤੇ ਨਾ ਕਿਤੇ ਕਿੰਨਾ ਮਾੜਾ ਸਮਾਂ ਆ ਗਿਆ।
ਬਿਲਕੁਲ ਇਹ
ਉਹ ਦੱਸ ਦੇ ਕਿ ਜਿਹੜਾ ਕਿ ਇਹਨਾਂ ਵੱਲੋਂ ਕਿਹਾ ਵੀ ਜਾ ਰਿਹਾ ਕਿ ਅਸੀਂ ਨਸ਼ਾ ਕਰਦੇ ਹੋ, ਸ਼ਾਇਦ ਨਸ਼ੇ ਦੀ ਤੋੜ ਦੇ ਕਰਕੇ ਜਿਹੜਾ ਕਿ ਇਹਨਾਂ ਨੇ ਜਿਹੜਾ ਕਿ ਪਰਸ ਵੀ ਖੋਇਆ, ਜਿਹੜਾ ਹੁਣ ਜਿਹੜਾ ਕਿ ਮਾਫੀਆ ਮੰਗ ਰਹੇ ਨੇ ਹੱਥ ਜੋੜ ਕੇ। ਤੋਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸੈਂਟਰ ਤੋਂ ਗੋਲੀਆਂ ਮਿਲਦੀਆਂ, ਉਹ ਆਪਾਂ ਗੋਲੀਆਂ ਖਾਂਦੇ ਆ।
ਸਰ, ਕਿਵੇਂ ਦੇਖਦੇ ਹੋ ਕਿ ਇੱਕ ਤੁਸੀਂ ਹੁਣ ਇਹਨਾਂ ਨੂੰ ਮੌਕੇ ਤੇ ਫੜਿਆ, ਪਰ ਕਿਤੇ ਨਾ ਕਿਤੇ ਆਏ ਦਿਨ ਇਦਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ?
ਇਹ ਤਾਂ ਹੁਣ ਦੇਖੋ ਜੀ, ਕਿੱਦਾਂ ਕਿਹਾ ਜਾ ਸਕਦਾ।
ਨਹੀਂ, ਕਿਤੇ ਨਾ ਕਿਤੇ ਚਲੋ ਜੇ ਅਸੀਂ ਗੱਲ ਕਰੀਏ, ਇਹਨਾਂ ਦਾ ਵੀ ਕਸੂਰ ਨਹੀਂ ਹੈਗਾ, ਵੱਡੇ ਜਿਹੜੇ ਨਸ਼ੇ ਸਮਗਲਰ ਆ। ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਉੱਥੇ ਕਿਉਂ ਨਹੀਂ ਰੋਕਥਾਮ ਲੱਗ ਰਹੀ, ਨਸ਼ਾ ਇੰਨਾ ਵਿਕਦਾ ਪਿਆ?
ਇਸ ਬਾਰੇ ਤਾਂ ਮੈਂ ਨਹੀਂ ਕਹਿ ਸਕਦਾ।
ਪਰਸਨ ਹੈ ਕੋਈ ਭਾਈ, ਪੰਜ ਛੇ ਗੱਡੀਆਂ ਨੂੰ ਕੱਟ ਅੱਗੇ ਪਰਸਨ ਹੈ ਕੋਈ ਪੈਸੇ ਲਗਾ ਲਏ।
ਵਾਰਦਾਤ ਕਿੱਥੇ ਹੋਈ ਆਪਣੀ?
ਇੱਥੇ ਵਾਰਦਾਤ ਇੱਥੇ ਹੀ ਹੋਈ ਇਹਨਾਂ ਨੇ ਪਰਸ ਅਸੀਂ ਚੁੱਕਿਆ ਤੇ ਰਾਜ ਨੇ ਦੜਾਇਆ ਬਹੁਤ ਇਹਨਾਂ ਨੇ।
ਅੱਛਾ ਭਾਈ, ਕਿੰਨੇ ਵੀ ਜਾਣੇ ਸੀ ਟੋਟਲ?
ਤਿੰਨ ਜਣੇ ਹੈ ਨੇ।
ਅੱਛਾ।
ਸਾਰੇ ਆਪਾਂ ਪਿੱਛੇ ਮੋਟਰਸਾਈਕਲ ਚੜਾਇਆ।
ਇਹ
ਕੀਤੀ ਨਾ ਤਾਂ ਲੱਗਦਾ ਆਪਾਂ ਮੋਟਰਸਾਈਕਲ
ਅੱਜ ਪਹਿਲੀ ਵਾਰ ਕੀਤੀ ਚੋਰੀ? ਆਟੋ ਕਿਹੜਾ?
ਤੇ ਹੁਣ ਇਹ ਮਾਫੀਆ ਮੰਗਣ ਦੇ, ਗਲਤੀ ਹੋ ਗਈ।
ਗਲਤੀ ਹੋ ਗਈ ਤਾਂ ਕਰਕੇ।
ਨਹੀਂ, ਨਸ਼ਾ ਕਰਦੇ ਕੋਈ?
ਨਸ਼ਾ
ਕਰਦੇ ਕਿ ਨਸ਼ੇ ਵਾਸਤੇ ਹੈ?
ਭੈਣ ਮੇਰੀ, ਨਸ਼ਾ ਕਰਾ ਕਰਦੇ ਤੁਸੀਂ?
ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਇਸ ਟਾਈਮ ਕਪੂਰਥਲਾ ਰੋਡ ਤੇ, ਜਿੱਥੇ ਕਿ ਦੱਸਦੀ ਹੈ ਕਿ ਇੱਕ ਪ੍ਰਵਾਸੀ ਦਾ ਜਿਹੜਾ ਕਿ ਇੱਕ ਲਿਫਾਫਾ ਜਿਹੜਾ ਕਿ ਖੋਹ ਲਿੱਤਾ ਗਿਆ ਇਹਨਾਂ ਵੱਲੋਂ ਔਰ ਲੋਕਾਂ ਨੇ ਜਾ ਕੇ ਥੋੜੀ ਅੱਗੇ ਜਾ ਕੇ ਇਹਨਾਂ ਨੂੰ ਫੜ ਲਿੱਤਾ ਔਰ ਉਸ ਤੋਂ ਬਾਅਦ ਜਿਹੜਾ ਕਿ ਹੁਣ ਇਹ ਮਾਫੀਆ ਮੰਗ ਰਹੇ। ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਪਾਂ ਜਿਹੜਾ ਕਿ ਨਸ਼ਾ ਕਰਦੇ ਆ ਤੇ ਗੋਲੀਆਂ ਵੀ ਖਾਂਦੇ ਆ ਨਸ਼ੇ ਦੀਆਂ।
ਭਾਜੇ ਭਾਜੇ ਦੇਖ ਸਕਦੇ ਹੋ ਕਿ ਜਿਹੜਾ ਵੀ ਕੁਛ ਹੋਇਆ ਤੇ ਨਾਲ ਹੀ ਸ਼ਹਿਰ ਦੇ
ਉਹਨੇ ਆਟੋ ਵਾਲਾ ਤੁਹਾਡੇ ਨਾਲ ਸੀਗਾ ਕਿ ਨਹੀਂ ਸੀਗਾ?
ਹਾਂਜੀ।
ਆਟੋ ਵਾਲਾ ਤੁਹਾਡੇ ਨਾਲ ਸੀਗਾ?
ਹਾਂਜੀ।
ਨਹੀਂ, ਤੁਹਾਡੇ ਨਾਲ ਹੀ ਸੀਗਾ ਤਾਂ ਜੀ ਇਕੱਠੇ ਹੀ ਹੋ ਤਿੰਨ ਜਣੇ?
ਨਹੀਂ, ਇਹਨਾਂ ਨੇ ਨਾ ਉਹ ਬੁਲਟ ਲੱਗ ਗਿਆ, ਮੜੀ ਜਿਹੀ ਨੁੱਕਰ ਲੱਗ ਗਈ।
ਹਾਂ।
ਤਾਂ ਇਹਨਾਂ ਨੂੰ ਭਜਾ ਲਿਆ ਇਹਨਾਂ ਨੂੰ। ਮੈਂ ਕਿਹਾ ਸੀ ਭਾਈ ਰੋਕ ਲਓ, ਉਹ ਇਹਨਾਂ ਨੇ ਕਿਤੇ ਪੈਗ ਪੁੱਗ ਲਾਇਆ ਹੋਣਾ।
ਇਹ ਸਿਰਫ ਤੁਸੀਂ ਪ੍ਰੈਸ ਦੇ ਫੋਟੋ ਨਾ ਖਿੱਚਣ ਦੀ ਕੋਸ਼ਿਸ਼ ਕਰੋ, ਇਹਨਾਂ ਨੂੰ ਥਾਣੇ ਵੀ ਬੰਦ ਕਰਾਓ।
ਉਹ ਤਾਂ ਹੁਣ ਕੰਪਲੇਂਟਡ ਕੋਈ ਆਏਗਾ ਇਹਨਾਂ ਵੱਲੋਂ ਕੋਈ? ਹਾਂ।
ਉੱਥੇ ਫੋਨ ਵੀ ਕਰ ਸਕਦੇ ਹੋ, ਫੋਨ ਵੀ ਕਰੋ, ਪਬਲਿਕ ਦੇ ਵਿਊ ਨਾ ਲਓ, ਤੁਸੀਂ ਥਾਣੇ ਵੀ ਇਨਫੋਰਮੇਸ਼ਨ ਦਿਓ ਇਹਨਾਂ ਨੂੰ।
ਬਰਾਬਰ ਕਰੋ ਨਾ। ਤੋਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਹੁਣ ਜਿਹੜਾ ਇਹਨਾਂ ਵੱਲੋਂ ਹੱਥ ਵੀ ਜਿਹੜੇ ਜੋੜੇ ਜਾ ਰਹੇ ਨੇ।
ਬਾਵਾ ਖੇਲ ਦੇ ਵਿੱਚ ਇਹੀ ਕੰਮ ਕਰਦੇ ਹੈਗੇ, ਲੁੱਟ ਖੋਹ।
ਲੁੱਟ ਖੋਹੀ ਕਰਦੇ ਸਾਰੇ।
ਚਾਰ ਵਾਰ ਇੱਦਾਂ ਹੀ ਕਰਦੇ ਆ। ਉਹ ਤਾਂ ਕਹਿੰਦੀ ਪਹਿਲੀ ਵਾਰੀ ਕੀਤੀ, ਅੱਜ ਪਹਿਲੀ ਵਾਰੀ।
ਨਹੀਂ ਨਹੀਂ ਭਾਈ, ਆਪਾਂ
ਭਾਈ ਜੱਟ ਚੋਰੀ ਕੀਤੀ ਪਹਿਲੀ ਵਾਰੀ ਕਹਿੰਦੇ ਸਾਰੇ। ਅੱਛਾ, ਸਾਰੇ ਪਹਿਲੀ ਵਾਰੀ ਕਹਿੰਦੇ ਆ।
ਫੜੇ ਭਾਈ ਆ ਬਾਵਾ ਖੇਲ ਦੇ।
ਨਹੀਂ, ਹੁਣ ਕਾਬੂ ਕੀਤਾ ਇਹਨਾਂ ਨੂੰ?
ਕਾਬੂ ਭਾਈ ਐ ਮੋਟਰਸਾਈਕਲ ਆਏ ਪਿੱਛੇ ਸਾਰੇ, ਉਹ ਆਟੋ ਫੜਿਆ, ਚਾਬੀ ਲਾ ਲਈ ਭਾਈ।
ਅੱਛਾ ਜੀ।
ਭਾਈ ਨੇ ਚਾਬੀ ਲਾ ਲਈ ਫਿਰ।
ਕਿੰਨੇ ਕੁ ਜਾਣੇ ਮਗਰ ਲੱਗੇ ਇਹਨਾਂ ਨੂੰ ਫੜਨ ਦੇ ਲਈ?
ਛੇ ਕੁ ਜਾਣੇ ਲੱਗੇ ਆਪਾਂ।
ਛੇ ਜਣੇ, ਫੇਰ ਵੀ ਰਾਜਨਗਰ ਜਾਏ ਕਾਬੂ ਆ।
ਭਾਈ ਬਹੁਤ ਦੜਾਇਆ ਇਹਨਾਂ ਨੇ,
ਸੋ ਦੇਖ ਸਕਦੇ ਹੋ ਕਿ ਆਟੋ ਜਿਹੜਾ ਚੜਾਈ ਗਏ ਤੇ ਬਾਅਦ ਵਿੱਚ ਕਾਬੂ ਆਏ ਆ ਜੀ।
ਸੋ ਦੱਸ ਦਈਏ ਕਿ ਤਿੰਨ ਜਣੇ ਜੋ ਦੱਸੇ ਜਾ ਰਹੇ ਕਿ ਆਟੋ ਚਾਲਕ ਦੇ ਨਾਲ ਜਿਹੜੇ ਦੋ ਹੋਰ ਸੀਗੇ, ਸੋ ਇੱਕ ਲੇਡੀ ਔਰ ਇੱਕ ਜੈਂਟਸ ਜਿਹੜਾ ਕਿ ਆਪਣੇ ਆਪ ਨੂੰ ਦੱਸ ਵੀ ਰਿਹਾ ਕਿ ਅਸੀਂ ਨਸ਼ਾ ਵੀ ਕਰਦੇ ਹਾਂ। ਸੋ ਜੋ ਇਹਨਾਂ ਵੱਲੋਂ ਜਿਹੜਾ ਕਿ ਹੁਣ ਮੰਨ ਵੀ ਲਿੱਤਾ ਗਿਆ ਕਿ ਅਸੀਂ ਨਸ਼ਾ ਕਰਦੇ ਹਾਂ।
ਤੁਸੀਂ ਇਹ ਗਲਤੀ ਮੰਨਦੇ ਪਏ ਹੋ? ਅੱਗੇ ਇਹਦੇ ਕੈਮਰੇ 'ਚ ਖੁਦ ਗਿਆ ਕਿ ਚੋਰੀ ਅੱਗੇ ਵੀ ਕੀਤੀਆਂ ਆਪਾਂ।
ਨਹੀਂ, ਅੱਜ ਕੀਤੀ ਜਾਣੀ ਕਿ
ਅੱਜ ਕੀਤੀ ਹੈ, ਅੱਜ ਕੀਤੀ ਹੈ।
ਭਾਈ, ਮੈਂ ਕਿਹਾ ਉਹਨੇ ਗਾਲ ਕੱਢ ਦਿੱਤੀ ਆ।
ਅੱਜ ਪਰਸ ਇਸ ਕਾ ਤੁਸੀਂ ਪਰਸ ਖੋਹ ਲਿਆ ਉਹਦਾ?
ਪਰਸ ਨਹੀਂ ਖੋਇਆ ਭਾਈ।
ਲਿਫਾਫਾ ਖੋਇਆ ਕਿ ਨਹੀਂ?
ਵਾਪਸ ਦੇ ਤੇ ਲਿਫਾਫਾ ਸੀ, ਲਿਫਾਫਾ ਵਾਪਸ ਦੇ ਦਿੱਤਾ ਭਾਈ।
ਖੋ ਕੇ ਵਾਪਸ ਕੀਤਾ ਤੁਸੀਂ?
ਗਰੀਬ ਬੰਦਾ, ਦਿਹਾੜੀਦਾਰ ਬੰਦਾ, ਉਹਨੂੰ ਖੋਹ ਮਾਰ
ਨਹੀਂ, ਗਰੀਬ ਆਇਆ ਮਤਲਬ ਪਰਸ ਖੋਇਆ ਕਿਸੇ ਦੇ?
ਆਹ ਪ੍ਰਧਾਨ ਜੀ ਆਏ, ਪ੍ਰਧਾਨ ਜੀ ਆਏ ਭਾਈ।
ਆ ਗਏ ਆਪਣੇ ਪ੍ਰਧਾਨ ਆਪਣੇ ਪ੍ਰਧਾਨ
ਜੀ, ਪਹੁੰਚੇ ਮੌਕੇ
ਜੀ, ਕੀ ਕਹਿੰਦੇ ਹੋ?
ਪ੍ਰਧਾਨ ਜੀ ਆ ਜੋ ਜਾਣੇ
ਨਸ਼ਾ ਕਰਦੇ ਆ ਤਾਂ ਕਰਕੇ ਜੀ।
ਉਧਰੋਂ ਭਾਈ।
ਇਹ ਮੁੰਡੇ ਨੇ ਮੈਨੂੰ ਦੱਸਿਆ ਕਿ ਪ੍ਰਧਾਨ ਜੀ, ਇੱਥੇ ਦੋ ਬੰਦੇ ਫੜੇ ਗਏ ਆ।
ਹਾਂਜੀ ਪ੍ਰਧਾਨ ਜੀ।
ਕਰਦੇ ਆ ਗੱਡੀ ਚੋਂ ਤੇ ਮੌਕੇ ਤੇ ਮੈਂ ਪਹੁੰਚੀ ਆ। ਆਪਾਂ ਕਿੱਥੋਂ
ਤੁਹਾਡਾ ਨਾਮ ਕਿਹੜਾ ਪਤਾ? ਯੂਪੀ ਦੇ ਬਿਹਾਰ ਦੇ, ਕੀ ਚੱਕਰ
ਇਹ ਕੰਮ
ਪੰਜਾਬ ਆਪਾਂ ਉੱਥੇ ਰਾਜਨਗਰ ਕਹਿੰਦੇ ਰਹਿੰਦੇ ਆਪਾਂ।
ਉਹ ਪੁੱਛ ਲਿਆ, ਪੁੱਛ ਲਿਆ ਸੀ ਪਹਿਲਾਂ ਹੀ।
ਚੰਗੇ ਲੱਗਦੇ ਆਪਾਂ ਤੁਹਾਡੇ ਘਰ ਬਦਨਾਮੀ ਕਰਦੇ।
ਚੰਗੇ ਲੱਗਦੇ ਚੰਗੇ ਲੱਗਦੇ ਇਹ ਆਪਣੇ ਪ੍ਰਧਾਨ ਜੀ।
ਨਹੀਂ, ਇਹ ਜਿਹੜੇ ਤੁਸੀਂ ਕੰਮ ਕਰਦੇ ਆ, ਤੁਸੀਂ ਮਿਹਨਤ ਨਹੀਂ ਕਰ ਸਕਦੇ?
ਜ਼ਿਲ੍ਹੇ ਦੇ ਪ੍ਰਧਾਨ ਜੀ।
ਤੁਹਾਡੇ ਹੱਡਾਂ ਪੈਰਾਂ ਨੂੰ ਕੀ ਹੋਇਆ ਵਾ? ਕੀ ਹੋਇਆ? ਚੰਗੇ ਭਲੇ ਹੈਗੇ ਆ ਨਾ ਤੁਸੀਂ?
ਹਾਂ, ਦੱਸੋ।
ਇਹ ਬਦਨਾਮੀਆਂ ਲੈ ਕੇ ਤੁਸੀਂ ਹੋਰਾਂ ਦਾ ਵੀ ਕੰਮ ਖਰਾਬ ਕਰੀ ਜਾਂਦੇ ਪਏ।
ਉਹ ਆਪਣਾ ਮਹੱਲਾ ਬਦਨਾਮ ਕੀਤਾ ਤੁਸੀਂ।
ਮੌਕੇ ਤੇ ਭਾਵਨਾ ਹੀ ਪਹੁੰਚ ਚੁੱਕੇ ਆ, ਜ਼ਿਲ੍ਹਾ ਪ੍ਰਧਾਨ ਦੱਸਦੀ ਹੈ। ਹਾਂਜੀ ਭਾਵਨਾ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਜੈ ਵਾਲਮੀਕ ਜੀ। ਮੈਂ ਭਗਵਾਨ ਵਾਲਮੀਕ ਵੈਲਫੇਅਰ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਭਾਵਨਾ। ਮੈਨੂੰ ਮੌਕੇ ਤੇ ਇਸ ਆਪਣੇ ਵੀਰ ਨੇ ਦੱਸਿਆ ਕਿ ਆਪਣੇ ਸਰਸਵਤੀ ਵਿਹਾਰ ਦੇ ਬਾਹਰ ਇੱਕ ਲੇਡੀਜ਼ ਇੱਕ ਜੈਂਟਸ ਨੇ ਮਤਲਬ ਕਿ ਖੋਹ ਮਾਰੀ ਕੀਤੀ ਆ।
ਜੀ, ਜੀ।
ਤੇ ਮੈਂ ਮੌਕੇ ਤੇ ਆ ਕੇ ਹੁਣ ਦੇਖਿਆ ਵਾ ਕਿ ਜਿਹੜੇ ਹਾਲਾਤ ਹੋ ਚੁੱਕੇ ਆ ਜਲੰਧਰ ਵਿੱਚ, ਬਹੁਤ ਮਾੜੇ ਵਾ। ਇਹ ਸਿਰਫ ਆਪਣੇ ਲੋਕ ਹੀ ਇਹਨੂੰ ਨਕਾਬ ਪਾ ਸਕਦੇ ਆ, ਕਿਉਂਕਿ ਦੇਖੋ ਹੋਰ ਕਿਸੇ ਕੋਲ ਟਾਈਮ ਹੈ ਨਹੀਂਗਾ। ਹੁਣ ਜਿਹਦਾ ਵੀ ਨੁਕਸਾਨ ਹੋਇਆ ਵਾ, ਜਾਂ ਉਹ ਭਰੂਗਾ ਜਾਂ ਐ ਭਰਨਗੇ। ਠੀਕ ਹੈ ਜੀ।
ਉਹ ਅੱਜ ਇਹਨਾਂ ਨੇ ਕੀਤੀ, ਕੱਲ ਨੂੰ ਕਿਤੇ ਹੋਰ ਨਾ ਕਰਨਗੇ।
ਨਹੀਂ ਦੇ ਰਹੇ, ਪਰਸ ਲਗਾਇਆ ਉਹਨਾਂ ਨੇ, ਪੈਸੇ ਵੀ ਨਹੀਂ ਕੱਟਦੇ ਵੇ।
ਪਰਸੋਂ ਦੀ ਉਹ
ਇਹ ਨਸ਼ਾ ਕਰਦੇ ਮੰਨਦੇ ਕਿ ਅਸੀਂ ਨਸ਼ਾ
ਕਹਿੰਦੇ ਅਸੀਂ ਨਸ਼ਾ ਕਰਦੇ ਹਾਂ।
ਪਰਸ ਕਿਹਦਾ ਵਾ?
ਪਰਸ ਭਈਆ ਦਾ ਖੋਇਆ ਉਹਨਾਂ ਨੇ।
ਭਈਆ ਕਿੱਥੇ ਹੈਗਾ ਮੌਕੇ ਤੇ ਇੱਥੇ?
ਡਰ ਕੇ ਭੱਜ ਗਿਆ ਕਹਿੰਦੇ ਉਹਦੇ ਜੀ, ਕਿਤੇ ਭੱਜ ਗਿਆ। ਹਾਂਜੀ।
ਚਲੋ ਆਪਣਾ
ਇੱਕ ਹੋਰ ਆ।
ਆਟੋ ਵਾਲਾ ਵੀ ਕਹਿੰਦੇ ਨਾਲ ਹੀ ਹੈ ਜੀ ਇਹਨਾਂ ਦੇ।
ਬਾਬਾ ਗਿੱਲ ਥਾਣੇ।
ਭਾਵਨਾ ਜੀ, ਇੱਕ ਸਵਾਲ ਆ ਛੋਟਾ ਜਿਹਾ। ਇਹ ਕਹਿੰਦੇ ਮੈਂ ਸਾਡਾ ਛੋਟਾ ਜਿਹਾ ਬੱਚਾ, ਪਰ ਕਿਤੇ ਨਾ ਕਿਤੇ ਜਿੰਨਾ ਇਹਨਾਂ ਨੇ ਪਰਸ ਖੋਇਆ, ਉਹਦੇ ਵੀ ਘਰ ਬੱਚੇ ਹੋਣਗੇ।
ਹਾਂਜੀ। ਹਾਂਜੀ, ਜ਼ਰੂਰ।
ਪਰ ਜੇ ਸਾਡਾ ਘਰ ਬੱਚਾ
ਮੇਰੀ ਗੱਲ ਸੁਣੋ, ਇਹਨਾਂ ਨੂੰ ਪਤਾ ਵਾ ਕਿ ਸਾਡਾ ਬੱਚਾ ਵਾ। ਬੱਚੇ ਪਿੱਛੇ ਮਿਹਨਤ ਤਾਂ ਕਰ ਸਕਦੇ ਆ। ਇਹਨਾਂ ਦੇ ਕੋਈ ਪੈਰ ਨਹੀਂ ਖਰਾਬ, ਕੋਈ ਹੱਥ ਨਹੀਂ ਖਰਾਬ, ਇਹ ਵੀ ਸਹੀ ਸਲਾਮਤ ਹੈ, ਇਹ ਵੀ ਸਹੀ ਸਲਾਮਤ ਆ। ਚਾਹੇ ਤੇ ਆਪਣੇ ਬੱਚੇ ਨੂੰ ਪਾਲਣ ਵਾਸਤੇ ਮੇਰੇ ਤਾਂ ਮਜ਼ਦੂਰੀ ਕਰ ਹੀ ਸਕਦੇ।
ਜੀ ਬਿਲਕੁਲ।
ਠੀਕ ਹੈ, ਹੁਣ ਜਿਹਦੇ ਵਿਚਾਰੇ ਗਰੀਬ ਦਾ ਪਰਸ ਖੋਇਆ ਵਾ, ਉਹ ਵਿਚਾਰਾ ਪਤਾ ਨਹੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੇ ਕਿੱਦਾਂ ਮਿਹਨਤ ਕੀਤੀ ਹੋਣੀ, ਕਿੱਦਾਂ ਕਮਾਏ ਹੋਣੇ ਆ। ਇਹਨਾਂ ਨੇ 2 ਮਿੰਟ ਨਹੀਂ ਲਾਏ ਹੋਣੇ ਉਹਦੀ ਮਿਹਨਤ ਨੂੰ ਪਾਣੀ ਫੇਰਦੇ।
ਇੱਕ ਪਾਸੋਂ ਇਹ ਮੰਨਦੇ ਆ ਕਿ ਲਿਫਾਫਾ ਖੋਇਆ।
ਹਾਂਜੀ।
ਇੱਕ ਪਾਸੋਂ ਕਹਿੰਦੇ ਆ ਜੀ ਸਾਡੇ 'ਚ ਬੁਲਟ ਮਾਰਿਆ, ਸਾਡਾ ਬੁਲਟਾਂ ਨੇ ਪਿੱਛਾ ਕੀਤਾ। ਪਰ ਜੇ ਕਿਸੇ ਨੇ ਇਹਨਾਂ ਨੂੰ ਫੜਿਆ ਜਾਂ ਕੋਈ ਕਿਸੇ ਗਲਤੀ ਤੋਂ ਹੀ ਫੜਿਆ ਨਾ, ਕਿਸੇ ਕਾਰਨ ਤੋਂ ਫੜਿਆ।
ਠੀਕ ਹੈ ਜੀ। ਦੇਖੋ, ਇਹ ਜਿੱਦਾਂ ਹੁਣ ਤੁਸੀਂ ਦੱਸਦੇ ਪਏ ਆ ਕਿ ਕਿਸੇ ਬੁਲਟ ਵਾਲੇ ਨੇ ਇਹਨਾਂ ਨੂੰ ਮਾਰਿਆ
ਪਿੱਛਾ ਕਰਕੇ ਮੁੰਡੇ ਨੇ ਫੜਿਆ।
ਜੇ ਇਹਨਾਂ ਨੇ ਕੋਈ ਗਲਤੀ ਕੀਤੀ ਹੋਊਗੀ ਤਾਂ ਹੀ ਬੁਲਟ ਵਾਲੇ ਨੇ ਇਹਨਾਂ ਦਾ ਪਿੱਛਾ ਕੀਤਾ। ਅਕਸਰ ਕੋਈ ਇਹਨਾਂ ਨਜਾਇਜ਼ ਕਿਸੇ ਦਾ
ਸਰ, ਗਾਲ ਨਹੀਂ ਲਾਈਵ ਚੱਲਦਾ।
ਠੀਕ ਹੈ ਜੀ, ਬਾਕੀ ਇਹ ਵਾ ਕੋਈ ਗੱਲ ਨਹੀਂ, ਪੁਲਿਸ ਵਾਲਿਆਂ ਨੂੰ ਕਰਦੇ ਹਾਂ ਅਸੀਂ ਫੋਨ, ਜੋ ਵੀ ਮੌਕੇ ਤੇ ਹੋਏਗੀ।
ਪ੍ਰਧਾਨ ਜੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਆਪਾਂ ਨਸ਼ਾ ਵੀ ਕਰਦੇ ਆ, ਕਹਿੰਦੇ ਗੋਲੀਆਂ ਖਾਂਦੇ ਆ ਆਪਾਂ ਨਸ਼ੇ ਦੀਆਂ।
ਗਲਤੀ ਮੰਨੀ ਨਹੀਂ ਹੁੰਦੀ ਆ।
ਕਰਦੇ ਆ ਨਸ਼ਾ ਤੁਸੀਂ? ਕਿਹੜੀ ਕਿਹੜੀ ਚੀਜ਼ ਦਾ ਨਸ਼ਾ ਕਰਦੇ
ਇਹਨਾਂ ਨੂੰ ਸੱਚ ਸੱਚ ਦੱਸ ਦਿਓ ਪ੍ਰਧਾਨ ਜੀ।
ਇੱਕ ਮਿੰਟ, ਕਿਹੜੀ ਕਿਹੜੀ ਚੀਜ਼ ਦਾ? ਸੈਂਟਰ ਤੋਂ ਤੁਸੀਂ ਕਾਹਦੇ ਛਡਾਉਣ ਵਾਸਤੇ ਕਿ ਨਸ਼ਾ ਲਵਾਉਣ ਵਾਸਤੇ ਲਿਆਨੇ, ਇੰਨਾ ਦੱਸੋ।
ਇਹ ਓਟ ਦੀ ਗੋਲੀ ਖਾਂਦੀ ਹੈ।
ਹਾਂਜੀ।
ਓਟ ਦੀ ਗੋਲੀ ਖਾਂਦੀ ਜਿਹੜੀ ਜ਼ਬਾਨ ਥੱਲੇ ਰੱਖਦੇ ਨੇ, ਉਹ ਨਸ਼ਾ ਛਡਾਉਣ ਵਾਸਤੇ ਹੁੰਦੀ ਹੈ।
ਉਹ ਜਿੱਥੋਂ ਪਤਾ ਲੱਗਦਾ ਪਿਆ ਨਸ਼ਾ ਤਾਂ ਇਹਨਾਂ ਨੇ ਕੀ ਛੱਡਣਾ, ਉਹ ਤਾਂ ਮੇਰੇ ਖਿਆਲ ਜ਼ਿਆਦਾ ਲੱਗਣ ਦੇ ਆ ਵਾ।
ਪਰ ਪਹਿਲਾਂ ਨਸ਼ਾ ਕਰਦੀ ਸੀ।
ਇਹਨਾਂ ਨੂੰ ਜ਼ਿਆਦਾ ਲੱਗਣ ਦੇ ਆ ਵਾ। ਹੋਰ ਕਿਹੜਾ ਕਿਹੜਾ ਨਸ਼ਾ ਕਰਦੇ ਤੁਸੀਂ? ਤੁਹਾਨੂੰ ਸ਼ਰਮ ਆਉਂਦੀ? ਤੁਹਾਨੂੰ ਸ਼ਰਮ ਆਉਂਦੀ? ਤੁਸੀਂ ਲੇਡੀਜ਼ ਵਾਂ, ਤੁਸੀਂ ਲੇਡੀਜ਼ ਵਾਂ, ਠੀਕ ਹੈ। ਕਿੰਨੇ ਸਾਲ ਦਾ ਤੁਹਾਡਾ ਬੱਚਾ ਵਾ? 1 ਸਾਲ ਦਾ। ਉਹ ਤੇ ਕੀ ਪ੍ਰਭਾਵ ਪੈਂਦਾ ਹੋਊਗਾ? ਠੀਕ ਹੈ।
ਅੱਗੇ ਨਾ
ਅੱਗੇ ਕਹਾਂ।
ਹੁਣ ਦੱਸੋ ਕੀ ਕੀਤਾ ਜਾਵੇ ਤੁਹਾਡੇ ਨਾਲ? ਚਲੋ ਮੈਂ ਮੌਕੇ ਤੇ ਅਸੀਂ ਤੁਹਾਨੂੰ ਮਾਫ ਕਰ ਦਿੰਨੇ ਆ। ਕੱਲ ਨੂੰ ਤੁਸੀਂ ਫੇਰ ਕੋਈ ਇਦਾਂ ਦਾ ਕਾਰਨਾਮਾ ਕਰੋਗੇ, ਫੇਰ ਤੁਸੀਂ ਹੱਥ ਪੈਰ ਜੋੜੋਗੇ। ਇਸ ਟਾਈਮ ਤੁਹਾਨੂੰ ਮੈਂ ਲੈ ਕੇ ਜਾਣਾ ਥਾਣੇ, ਉੱਥੇ ਹੋਏਗੀ ਪੂਰੀ ਕਾਰਵਾਈ, ਜੋ ਵੀ ਬਣੇਗੀ ਕਰਵਾਵਾਂਗੇ, ਠੀਕ ਹੈ। ਜੇ ਤਾਂ ਸੁਧਰ ਜਾਓਗੇ ਠੀਕ ਹੈ, ਨਹੀਂ ਆ ਤੇ ਲੇਖ ਲਿਖਾ ਪੂਰਾ ਹੋਊਗਾ। ਜਿੱਥੇ ਦਾ ਵੀ ਤੂੰ ਰਹਿਣਾ ਵਾ ਸਾਰਿਆਂ ਦੇ
ਕਰਨ ਉੱਧਰ ਆ ਜਾ ਸਾਹਮਣੇ।
ਮੇਰੇ ਪੈਰ ਮੇਰੇ ਨਹੀਂ ਪੈਰੀ ਪੈਣਾ, ਮੈਂ ਆਪਣੇ ਪੈਰੀ ਹੱਥ ਪੈਰੀ ਨਹੀਂ ਪੈਣਾ।
ਖਾਲੀ ਹੈ ਜਗ੍ਹਾ, ਖਾਲੀ ਸਾਹਮਣੇ ਆ ਜਾ। ਪਰੇ ਕਰ ਉਹਨਾਂ ਨੂੰ।
ਉਹ ਦੀਦੀ, ਮੇਰੀ ਗੱਲ ਸੁਣੋ।
ਮੇਰੇ ਪੈਰੀ ਪੈਣ ਨਾਲ ਤੇਰਾ ਕੁੱਖ ਨਹੀਂ ਹੋਣਾ। ਐਹੀ ਆਪਣੇ ਦਿਮਾਗ ਨੂੰ ਸਮਝਾਵੋ, ਠੀਕ ਹੈ।
ਇੱਕ ਮੌਕਾ ਦੇ ਦਿਓ, ਕੋਈ ਦੇ ਦਿਓ ਭਾਵਨਾ ਦੀਦੀ, ਕੋਈ ਨਹੀਂ।
ਹਾਂਜੀ, ਮੇਰੇ ਵੱਡੇ ਵੀਰ ਜੀ, ਮੀਡੀਆ ਵਾਲੇ ਜੀ, ਦੱਸੋ ਤੁਸੀਂ ਕੀ ਚਾਹੁੰਦੇ? ਅਸੀਂ ਇਹਨਾਂ ਨੂੰ ਮੌਕਾ ਦੇ ਸਕਦੇ ਆ ਕਿ ਨਹੀਂ?
ਪ੍ਰਧਾਨ ਜੀ।
ਕਹਿੰਦਾ ਆਟੋ ਵਾਲਾ ਦਾ ਨਾਲ, ਕਿਹਦਾ ਆਟੋ ਦਾ ਨਾਮ?
ਆਟੋ ਵਾਲਾ ਪੁੱਛੋ ਕੌਣ ਹੈ ਜੀ ਪ੍ਰਧਾਨ ਜੀ ਇਹਨਾਂ ਨੂੰ। ਆਟੋ ਵਾਲਾ ਵੀ ਕਹਿੰਦੇ ਰਲਿਆ ਸੀ ਨਾਲ।
ਜਿਹੜਾ ਆਟੋ ਵਾਲਾ ਕੌਣ ਵਾ?
ਆਟੋ ਵੀ ਖੜਾ ਹੈ ਜੀ ਉਹਨਾਂ ਦਾ।
ਆਟੋ ਖੜਾ ਹੈ?
ਹਾਂਜੀ, ਖੜਾ ਪ੍ਰਧਾਨ ਜੀ। ਸੋ ਦੇਖ ਸਕਦੇ ਹੋ ਜਿਹੜਾ ਪ੍ਰਧਾਨ ਜੀ
ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਟਾਈਮ ਕਪੂਰਥਲਾ ਰੋਡ ਦੀਆਂ, ਜਿੱਥੇ ਕਿ ਇੱਕ ਆਟੋ ਸਵਾਰ ਔਰ ਜਿਹੜੇ ਤਿੰਨ ਜਾਣੇ ਸੀਗੇ, ਸੋ ਉਹਨਾਂ ਵੱਲੋਂ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇੱਕ ਲਿਫਾਫਾ ਜਿਹੜਾ ਕਿ ਪ੍ਰਵਾਸੀ ਦਾ ਇਹਨਾਂ ਵੱਲੋਂ ਖੋਇਆ ਗਿਆ ਸੀਗਾ ਔਰ ਜਿਹੜੇ ਮੀਆਂ ਬੀਬੀ ਜਿਹੜਾ ਦੱਸੇ ਜਾ ਰਹੇ ਆਪਣੇ ਆਪ ਨੂੰ ਲੇਡੀਜ਼ ਜੈਂਟਸ, ਉਹਨਾਂ ਦਾ ਕਹਿਣਾ ਹੈ ਕਿ ਆਪਾਂ ਜਿਹੜਾ ਕਿ ਨਸ਼ਾ ਵੀ ਕਰਦੇ ਆ।
ਹਾਂਜੀ।
ਅੱਛਾ।
ਤੇ ਮੈਂ ਨਾ ਉਤਾਰਨਾ ਸੀ, ਇਹਨੇ ਕੁੜੀ ਨੇ।
ਤੁਸੀਂ ਇਹਨਾਂ ਨੂੰ ਕਿੱਥੋਂ ਦੀ ਬਿਠਾਇਆ?
ਬਾਵਾ ਖੇਲ ਤੋਂ।
ਬਾਵਾ ਖੇਲ ਕਿੱਥੇ ਕਰਕੇ?
ਬਾਵਾ ਖੇਲ।
ਸਰਜੀਕਲ ਮੋੜ ਤੋਂ ਤੁਸੀਂ ਬਿਠਾਇਆ ਤਾਂ ਕਪੂਰਥਲਾ ਚੌਕ ਲਾਉਣਾ ਸੀਗਾ।
ਉਹ ਕਿੱਥੇ? ਇਹਨਾਂ ਨੇ ਕਿਹਾ ਮੈਂ ਉਹਦੇ ਕੋਲ ਪੈਸੇ ਟੁੱਟੇ ਮੰਗਦਾ।
ਹਾਂਜੀ।
ਇਹਨਾਂ ਨੇ ਕਹਿਣਾ ਲਿਫਾਫੇ ਉਹ।
ਸੋ ਜੋ ਆਟੋ ਤੇ ਤਿੰਨ ਜਾਣੇ ਸੀਗੇ, ਇੱਕ ਆਟੋ ਚਾਲਕ ਔਰ ਦੋ ਜਾਣੇ ਜਿਹੜੇ ਆਪਣੇ ਆਪ ਨੂੰ ਮੀਆਂ ਬੀਬੀ ਦੱਸ ਰਹੇ ਔਰ ਉਹਨਾਂ ਦਾ ਇਹ ਵੀ ਕਹਿਣਾ ਕਿ ਆਪਾਂ ਨਸ਼ਾ ਵੀ ਕਰਦੇ ਆ। ਸੋ ਜਿਹੜਾ ਲੋਕਾਂ ਵੱਲੋਂ ਉਹਨਾਂ ਨੂੰ ਫੜ ਲਿੱਤਾ ਗਿਆ।
ਭਾਵਨਾ ਦੀਦੀ।
ਚਲੋ ਇੱਕ ਵਾਰੀ ਮਾਫ ਕਰ ਦਿਓ।
ਮੇਰਾ ਭਰਾ ਤੁਹਾਡਾ ਕਰਾ ਦੋ।
ਇੱਕ ਵਾਰੀ ਮਾਫ ਕਰ ਦਿਓ।
ਹਾਂਜੀ ਪ੍ਰਧਾਨ ਜੀ, ਉਹ ਦੱਸ ਹੀ ਜਾਂਦਾ ਪਿਆ ਮੈਂ ਆ ਤੇ ਉਹ ਦੱਸ ਹੀ ਜਾਂਦਾ ਮੇਰੇ ਕੋਲ ਸਾਹਮਣੇ, ਉਹ ਦੱਸ ਰਿਹਾ ਮੇਰੇ ਕੋਲ ਮਾੜਾ ਵੀ ਨਹੀਂ।
ਮੇਰੀ ਗੱਲ ਸੁਣ ਲੈ, ਇਸ ਤੋਂ ਬਾਅਦ ਗਲਤੀ ਹੋ ਗਈ ਨਾ, ਤੇਰੇ ਮੈਂ ਗੱਲਾਂ ਤੇਰੀਆਂ ਲਾ ਦੇਣੀਆਂ ਪੂਰੀਆਂ ਹੀ। ਬਸ ਦੀਦੀ, ਭਾਵਨਾ ਦੀਦੀ ਕਰਾਓ।
ਤੁਸੀਂ ਦੱਸੋ, ਮੇਰੇ ਵੱਡੇ ਵੀਰ ਹੋ, ਅਸੀਂ ਇਹਨਾਂ ਨੂੰ ਏਦਾਂ ਛੱਡ ਸਕਦੇ ਹਾਂ? ਤੁਸੀਂ ਦੱਸੋ।
ਜਿਨ੍ਹਾਂ ਨਾਲ ਲੁੱਟ ਖੋਹ ਹੋਈ ਹੈ, ਉਹਨਾਂ ਨੂੰ ਪੁੱਛੋ ਕੀ ਕਹਿੰਦੇ ਹੋ। ਉਹ ਅਗਰ ਕਹਿੰਦੇ ਹੋ ਤੁਹਾਡੀ
ਹੁਣ ਮੌਕੇ ਤੇ ਜਿੰਨਾ ਲੁੱਟ ਖੋਹ ਹੋਈ ਆ, ਉਹ ਤਾਂ ਚਲ ਗਏ।
ਉਹ ਤਾਂ ਚਲੇ ਗਏ ਆ।
ਉਹ ਤਾਂ
ਲੁੱਟ ਖੋਹ ਵਾਲੇ ਆਣ ਕੇ ਇੱਥੇ ਗੱਲ
ਹੁਣ ਆਪਾਂ ਵੀ ਹੁਣ ਇਹੀ ਆ ਕਿ
ਲੁੱਟ ਖੋਹ ਉਹਨਾਂ ਦੇ ਘਰ।
ਇੱਕ ਮਿੰਟ ਭਾਈ।
ਚਲੋ, ਆਪਾਂ ਜ਼ਿਲ੍ਹਾ ਪ੍ਰਧਾਨ ਹੈਗੇ ਆ, ਮੌਕੇ ਤੇ ਜੇ ਕਿਤੇ ਦੁਬਾਰਾ ਮੈਨੂੰ ਇਦਾਂ ਦੀ ਕੋਈ ਹਰਕਤ ਤੇ ਲੱਭਦੇ ਆ, ਚੋਰੀ ਆ, ਠੱਗੀ ਮਾਰੀ ਤੇ ਮੈਨੂੰ ਲੱਭਦੇ ਆ, ਤੇ ਸਖਤ ਤੋਂ ਸਖਤ ਕਾਰਵਾਈ ਮੈਂ ਖੁਦ
ਤੁਸੀਂ ਹੁਣ ਇੱਕ ਵਾਰੀ ਮਾਫੀ ਦੇਣ ਲੱਗੇ ਤੇ ਅਗਲੀ ਵਾਰੀ ਇਹ ਕਾਰਵਾਈ ਤੁਸੀਂ ਕਰਾਓਗੇ?
ਹਾਂ, ਮੈਂ ਖੁਦ ਕਰਾਵਾਂਗੀ।
ਤੁਸੀਂ ਮਤਲਬ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਚੱਲੇ ਇਹਨਾਂ ਨੂੰ।
ਜ਼ਿੰਮੇਵਾਰੀ ਤੇ ਨਹੀਂ ਆ।
ਹਾਂਜੀ।
ਕਿਉਂਕਿ ਇਹ ਆਪਣੇ ਮਤਲਬ ਕਿ ਇਹਨਾਂ ਨੂੰ ਮਹਿਸੂਸ ਹੋ ਗਿਆ ਕਿ ਅਸੀਂ
ਵਾਰਨਿੰਗ ਦੇ ਰਹੇ ਜੀ, ਵਾਰਨਿੰਗ।
ਮਤਲਬ ਕਿ ਆਪਾਂ ਗਲਤ ਕੰਮ ਕੀਤਾ ਵਾ ਜੋ
ਤੁਸੀਂ ਗਲਤ ਕੰਮ ਕੀਤਾ, ਮਾਫੀ ਮੰਗਦੇ ਜੀ?
ਮੰਗਦੇ ਮਾਫੀ।
ਹਾਂਜੀ।
ਮੇਰੇ ਸਾਹਮਣੇ ਬੋਲੋ।
ਮੰਨਦੇ ਤੁਸੀਂ ਚੋਰੀ ਕੀਤੀ ਸੀ?
ਸਾਰੇ ਸਾਹਮਣੇ ਮੰਗੋ ਜੀ, ਚੋਰੀ ਕੀਤੀ, ਗਲਤੀ ਹੋ ਗਈ ਉਹ।
ਨਾਮ ਕੀ ਤੁਹਾਡਾ?
ਲੈਂਦੇ ਕਿਤੇ ਤੁਸੀਂ?
ਬਾਬਾ ਖੇਲ ਕਿਹੜੇ ਮਹੱਲੇ 'ਚ ਹੈ?
ਲਾਡੀ ਪ੍ਰਧਾਨ ਦਾ ਆਤਾ ਨਾ ਰੋਡ ਤੇ, ਹਨੂਮਾਨ ਮੰਦਿਰ।
ਬਿਲਕੁਲ ਬਾਬਾ ਖੇਲ ਹਨੂਮਾਨ ਮੰਦਿਰ ਦੇ ਕੋਲ, ਮਕਾਨ ਨੰਬਰ, ਗਲੀ ਨੰਬਰ ਕੋਈ?
ਮਤਲਬ ਗਲਤੀ ਮੰਨਦੇ ਆ, ਚੋਰੀ ਕੀਤੀ ਆ ਜੀ, ਮੰਨਦੇ ਹੋ ਗਲਤੀ ਆਪਣੀ?
ਦੁਬਾਰਾ ਇਦਾਂ ਦੀ ਕੋਈ ਹਰਕਤ ਹੋਈ ਤੇ ਜੋ ਬਣਦੀ ਸਜ਼ਾ ਉਸ ਤੋਂ ਵੱਧ ਤੁਹਾਡੇ ਨਾਲ ਹੋਊਗੀ, ਠੀਕ ਹੈ? ਇਹ ਪਬਲਿਕ ਦੇ ਸਾਹਮਣੇ ਤਾਂ ਇੱਕ ਦੇ ਸਾਹਮਣੇ।
ਓਏ, ਤੂੰ ਵੀ ਗਲਤੀ ਮੰਨ ਤੇਰਾ।
ਦੱਸ ਦਈਏ ਕਿ ਮੌਕੇ ਤੇ ਹੁਣ ਜਿਹੜੇ ਕਿ ਕੁਝ ਲੋਕ ਜਿਹੜੇ ਆਏ ਨੇ ਔਰ ਤੋਂ ਉਹਨਾਂ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਉਹਨਾਂ ਜਿਹੜੇ ਵਾਰਨਿੰਗ ਦੇ ਕੇ ਜਿਹੜਾ ਕਿ ਉਹਨਾਂ ਨੂੰ ਛੱਡਿਆ ਜਾ ਰਿਹਾ।
ਕਾਰਵਾਈ ਇਹਨਾਂ ਤੇ ਹੋਊਗੀ, ਹੋਈ ਤੁਹਾਡੇ ਤੇ ਹੋਊਗੀ।
ਸਿੱਧੀਆਂ ਤਸਵੀਰਾਂ ਦੱਸ ਦਈਏ ਕਿ ਮਾਫੀ ਮੰਗਵਾਈ ਜਾ ਰਹੀ ਮੌਕੇ ਤੇ ਉਹਨਾਂ ਕੋਲੋਂ ਔਰ ਅੱਗੇ ਤੋਂ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗਲਤੀ ਜਿਹੜੀ ਹੈ ਨਹੀਂ ਕੀਤੀ ਜਾਏਗੀ, ਗਲਤੀ ਕਬੂਲੀ ਜਾ ਰਹੀ ਹੈ। ਸੋ ਮਾਫੀ ਮੰਗਣਾ ਬੜਾ ਵੱਡਾ ਜਿਹੜਾ ਕਰਮ ਹੈ, ਮਾਫੀ ਮੰਗੀ ਜਾ ਰਹੀ ਹੈ, ਇਸ ਤੋਂ ਵੱਡੀ ਕੋਈ ਗੱਲ ਨਹੀਂ।
ਪੈਰੀ ਨੇ ਹੱਥ ਲਾਣਾ ਮੇਰਾ। ਉਹ ਮਾਲਕ ਦਾ।
ਜੇ ਮੌਕੇ ਤੇ ਸੌਰੀ ਮੰਗੀ ਜਾ ਰਹੀ ਹੈ, ਜ਼ਿਲ੍ਹਾ ਪ੍ਰਧਾਨ ਜਿਹੜੇ ਮੌਕੇ ਤੇ ਭਾਵਨਾ ਜੀ ਉਹਨਾਂ ਸਾਹਮਣੇ ਸੌਰੀ ਫੀਲ ਕੀਤੀ ਗਈ ਹੈ।
ਚਲੋ ਠੀਕ ਆ ਭਾਜੀ, ਓਕੇ ਡਨ।
ਸੋ ਹੁਣ ਉਹਨਾਂ ਨੂੰ ਉੱਥੋਂ ਦੀ ਭੇਜਿਆ ਜਾ ਰਿਹਾ, ਇੱਕ ਵਾਰੀ ਮਾਫੀ ਜਿਹੜੀ ਦੇ ਕੇ ਭੇਜਿਆ ਜਾ ਰਿਹਾ।
ਸੋ ਮੌਕੇ ਤੇ ਜੋ ਕੁਛ ਮੋਹਤਬਰ ਜਿਹੜੇ ਕਿ ਆਏ ਸੀਗੇ ਲੋਕ, ਤੋਂ ਉਹਨਾਂ ਵੱਲੋਂ ਜਿਹੜਾ ਕਿ ਹੁਣ ਜਿਹੜਾ ਕਿ ਉਹਨਾਂ ਨੂੰ ਮਾਫੀ ਦਿੱਤੀ ਜਾ ਰਹੀ, ਜਿਹੜੇ ਵਾਰਨਿੰਗ ਦੇ ਕੇ ਜਿਹੜਾ ਕਿ ਉਹਨਾਂ ਨੂੰ ਛੱਡਿਆ ਜਾ ਰਿਹਾ। ਸੋ ਇਹਨਾਂ ਵੱਲੋਂ ਜਿਹੜਾ ਮਾਫੀ ਮੰਗੀ ਜਾ ਰਹੀ, ਇਹ ਵੀ ਕਿਹਾ ਜਾ ਰਿਹਾ ਕਿ ਅੱਗੇ ਤੋਂ ਆਪਾਂ ਇਦਾਂ ਕੰਮ ਨਹੀਂ ਕਰਾਂਗੇ। ਸੋ ਤੁਹਾਨੂੰ ਮੇਨ ਸਾਰਾ ਦੱਸ ਦਈਏ ਕਿ ਮੌਕੇ ਤੇ ਹੋਇਆ ਕੀ ਸੀਗਾ ਕਿ ਇੱਕ ਪ੍ਰਵਾਸੀ ਵੱਲੋਂ ਜਿਹੜਾ ਕਿ ਲਿਫਾਫਾ ਇਹਨਾਂ ਕੋਲ ਖੋਇਆ ਗਿਆ ਸੀਗਾ। ਉਸ ਤੋਂ ਬਾਅਦ ਆਟੋ ਚਾਲਕ ਜਿਹੜਾ ਕਿ ਆਟੋ ਚਾਲਕ ਸੀ ਜਿਹੜਾ, ਔਰ ਇੱਕ ਨਾਲ ਜੋ ਮੀਆਂ ਬੀਬੀ ਸੀਗੇ।
ਕੀ ਹੋਇਆ ਭਾਜੀ, ਦੱਸਿਓ।
ਪਹਿਲਾਂ ਵੀ ਕਿਸੇ ਦੀਆਂ ਬਾਲੀਆਂ ਤੋੜਨ ਲੱਗੇ।
ਕੌਣ ਭਾਜੀ?
ਇਹ ਭਾਈ ਹੋਣੀ।
ਅੱਛਾ, ਅਸੀਂ ਮੀਆਂ ਬੀਬੀ?
ਹਾਂਜੀ, ਆਹ ਦੇਖੋ ਮੁੰਡਾ ਇਹਨਾਂ ਦੀ ਮਾਤਾ ਜੀ ਆ।
ਹੈ ਭਾਜੀ?
ਹਾਂਜੀ।
ਆਓ ਭਾਈ ਸਾਹਮਣੇ।
ਮੋਟਰਸਾਈਕਲ ਤੇ ਸੀ ਨਾ ਇਹ?
ਨਹੀਂ, ਕਨਫਰਮ ਆ ਭਾਜੀ, ਇਹੀ ਸੀਗੇ।
ਪਲਸਰ ਮੋਟਰਸਾਈਕਲ ਤੇ ਸੀ ਇਹ? ਪਲਸਰ ਵਾਲੇ ਹੋਰ ਸੀਗੇ।
ਆ ਵਾ ਭਾਜੀ, ਦੇਖ ਲੈ ਮੇਰਾ ਭਰਾ ਇੱਕ ਵਾਰੀ।
ਚੈੱਕ ਕਰ ਲੈ ਮੇਰਾ
ਸਾਈਡ ਮਾਰੋ।
ਦੇਖ, ਆਹੀ ਹੈ ਕਿ ਕੋਈ ਹੋਰ ਆ?
ਇਹੀ ਸੀਗੇ।
ਕਿੱਥੇ ਗਏ ਉਹ?
ਨਹੀਂ, ਭਾਈ, ਅੱਜ ਦੀ ਗੱਲ ਹੈ?
ਉਹ ਜਾ ਰਹੇ।
ਅੱਜ ਦੀ ਗੱਲ ਆ ਭਾਜੀ ਇਹ, 10-15 ਮਿੰਟ ਪਹਿਲਾਂ ਦੀ ਗੱਲ, ਅਸੀਂ ਤਾਈਓ ਵਾਪਸੀ ਆਏ ਪਏ ਸਕੂਟਰੀ ਤੇ ਇੱਥੇ।
ਨਹੀਂ, ਕੋਈ ਹੋਰ ਆ ਭਾਈ।
ਉਹ ਹੋਰ ਆ ਕੋਈ? ਹੋਰ ਆ ਕੋਈ। ਠੀਕ ਆ, ਉਹ ਪਲਸਰ ਮੋਟਰਸਾਈਕਲ ਤੇ।
ਸੋ ਦੱਸ ਦਈਏ ਕਿ ਕਿਹੜੀਆਂ ਜਿਹੜੇ ਕਿ ਲੁੱਟਾਂ ਖੋਹਾਂ ਕਿੰਨੀਆਂ ਕੁ ਜ਼ਿਆਦਾ ਜਿਹੜੀਆਂ ਵੱਧ ਗਈਆਂ, ਔਰ ਲੋਕ ਜਦੋਂ ਦੇਖਦੇ ਆ ਖਬਰ ਕਿ ਕੋਈ ਲੁੱਟ ਖੋਹ ਵਾਲੇ ਜਾਂ ਕੁਝ ਸਨੈਚਰ ਨੇ ਫੜੇ ਆ, ਤਾਂ ਲੋਕ ਖੁਦ ਵੀ ਦੇਖਣ ਆਉਂਦੇ ਕਿ ਸਾਡੇ ਨਾਲ ਵੀ ਇਦਾਂ ਦੀ ਕੋਈ ਘਟਨਾ ਹੋਈ ਸੀ। ਸੋ ਉਹ ਵੀ ਮੌਕੇ ਤੇ ਪਹੁੰਚਦੇ ਆ ਦੇਖਣ ਵਾਸਤੇ ਕਿ ਸ਼ਾਇਦ ਉਹ ਤਾਂ ਨਹੀਂ ਹੈਗੇ। ਸੋ ਜੋ ਕਾਫੀ ਜਿਹੜੇ ਕਿ ਦੇਖਦੇ ਹੋ ਚਲਦੀ ਸੜਕ ਦੇ ਉੱਪਰ ਜਿਹੜਾ ਕਿ ਇਹ ਕੰਮ ਕੀਤਾ ਜਾਂਦਾ। ਸੋ ਜੋ ਨਸ਼ੇ ਕਰਕੇ ਜਿਹੜਾ ਕਿ ਇਹਨਾਂ ਵੱਲੋਂ ਜਿਹੜਾ ਕਿ ਚੋਰੀਆਂ ਕੀਤੀਆਂ ਜਾਂਦੀਆਂ। ਸੋ ਇੱਕ ਪ੍ਰਵਾਸੀ ਦਾ ਜਿਹੜਾ ਲਿਫਾਫਾ ਖੋਇਆ ਗਿਆ। ਸੋ ਮੌਕੇ ਤੇ ਜਿਹੜੇ ਕੋਲ ਮੋਹਤਬਰ ਜਿਹੜੇ ਕਿ ਆਏ ਸੀਗੇ, ਸੋ ਉਹਨਾਂ ਵੱਲੋਂ ਜਿਹੜਾ ਕਿ ਉਹਨਾਂ ਨੂੰ ਵਾਰਨਿੰਗ ਦੇ ਕੇ ਜਿਹੜਾ ਮਾਫੀ
ਸੁਰੱਖਿਆ
ਤੇ ਜਿਹੜਾ ਛੱਡਿਆ ਜਾ ਰਿਹਾ ਹੁਣ।
ਚੱਪੇ ਚੱਪੇ ਦੇ ਪੁਲਿਸ ਖੜੀ, ਚੋਣ ਜਾਬਤੇ ਦੇ ਦੌਰਾਨ ਹੋ ਰਹੀਆਂ ਲੁੱਟਾਂ ਖੋਹਾਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਸ਼ਹਿਰ ਦੇ ਹਾਲਾਤ ਕਿ ਚੋਣ ਜਾਬਤਾ ਲੱਗਣ ਹੋਣ ਦੇ ਬਾਵਜੂਦ ਜਿਹੜਾ ਕਿ ਕਿਸ ਤਰ੍ਹਾਂ ਜਿਹੜੇ ਕਿ ਲੁੱਟਾਂ ਖੋਹਾਂ ਦੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਦੌਰਾਨ ਲੁੱਟਾਂ ਖੋਹਾਂ
ਸੋ ਮੇਨ ਰੋਡ ਦੀ ਦੇਖ ਸਕਦੇ ਹੋ, ਕਪੂਰਥਲਾ ਰੋਡ, ਜਿੱਥੇ ਕੀ ਹੈ ਜਿਹੜਾ ਕਿ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਲੇਕਿਨ ਬਾਅਦ ਚ ਜਿਹੜਾ ਕਿ ਇਹਨਾਂ ਵੱਲੋਂ ਇਹ ਵੀ ਮੰਨਿਆ ਜਾਂਦਾ ਕਿ ਜਿਹੜਾ ਕਿ ਅਸੀਂ ਜਿਹੜੇ ਕਿ ਨਸ਼ੇ ਦੀਆਂ ਗੋਲੀਆਂ ਵੀ ਖਾਂਦੇ ਹਾਂ, ਸੋ ਸ਼ਾਇਦ ਉਹਦੇ ਕਰਕੇ ਜਿਹੜਾ ਕਿ ਇਹਨਾਂ ਵੱਲੋਂ ਜਿਹੜਾ ਕਿ ਪਰਸ ਖੋਇਆ ਜਾਂਦਾ। ਸੋ ਮੌਕੇ ਦੇਖਦੇ ਕਾਫੀ ਹੰਗਾਮਾ ਔਰ ਕਾਫੀ ਰਸ਼ ਲੋਕਾਂ ਦੀ ਦੇਖ ਸਕਦੇ ਹੋ। ਸੋ ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਤੋਂ ਕਪੂਰਥਲਾ ਰੋਡ ਦੇ ਉੱਪਰ ਜਿਹੜਾ ਕਿ ਇਹ ਸਾਰਾ ਕੰਮ ਹੁੰਦਾ ਹੈ। ਸੋ ਇਸ ਖਬਰ ਨੂੰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਦੁਬਾਰਾ ਫੇਰ ਰੂਬਰੂ ਹੋਵਾਂਗੇ। ਤਦ ਤੱਕ ਲਈ ਇਜਾਜ਼ਤ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।